ਗੁਰਦੀਪ ਇੱਕ 28 ਸਾਲਾਂ ਦਾ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਇੰਜੀਨੀਅਰ ਨੌਜਵਾਨ ਸੀ। ਵਿਦੇਸ਼ ਵਿੱਚ ਰਹਿੰਦਿਆਂ ਉਹਨੂੰ ਲਗਭਗ 3 ਸਾਲ ਹੋ ਗਏ ਸਨ। ਤਨਖਾਹ ਵੀ ਵਧੀਆ ਸੀ। ਛੇਤੀ ਹੀ ਉਹਨੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਸੁੱਖ ਸਹੂਲਤਾਂ ਹਾਸਲ ਕਰ ਲਈਆਂ ਸੀ। ਘਰ ਵਾਲਿਆਂ ਨੂੰ ਵੀ ਪੈਸੇ ਭੇਜਣ ਲੱਗ ਪਿਆ। ਆਉਣ ਜਾਣ ਵਾਲਿਆਂ ਦੇ ਨਾਲ ਘਰ ਵਾਲਿਆਂ ਲਈ ਤੋਹਫੇ ਵਾਰ-ਵਾਰ ਭੇਜਦਾ ਰਹਿੰਦਾ। ਪਰ ਨਾ ਤਾਂ ਉਹ ਭਾਰਤ ਆ ਕੇ ਘਰ ਵਾਲਿਆਂ ਨੂੰ ਮਿਲਣ ਦਾ ਨਾਮ ਲੈਂਦਾ ਤੇ ਨਾ ਹੀ ਵਿਆਹ ਕਰਵਾਉਣ ਦੀ ਹਾਮੀ ਭਰਦਾ। ਉਹਦੇ ਬਾਪੂ ਜੀ ਅਕਸਰ ਕਿਸੇ ਨਾ ਕਿਸੇ ਕੁੜੀ ਦੇ ਸਬੰਧ 'ਚ ਉਹਨੂੰ ਲਿਖਦੇ ਹੀ ਰਹਿੰਦੇ, ਉਹਦੀ ਰਾਏ ਮੰਗਦੇ, ਪਰ ਉਹ ਹਮੇਸ਼ਾ ਟਾਲ ਜਾਂਦਾ। ਬਹੁਤ ਪੁੱਛਣ ਤੇ ਉਹਨੇ ਸਾਫ਼ ਲਿਖ ਦਿੱਤਾ ਸੀ ਕਿ ਉਹ ਹਜੇ ਵਿਆਹ ਨਹੀਂ ਕਰਨਾ ਚਾਹੁੰਦਾ। ਇਸ ਵਾਰ ਜਦੋਂ ਉਹਦੇ ਪਿਤਾ ਨੇ ਵਾਰ-ਵਾਰ ਲਿਖਿਆ ਕਿ ਉਹਦੀ ਮਾਂ ਬਿਮਾਰ ਰਹਿੰਦੀ ਆ, ਕੁਝ ਦਿਨਾਂ ਦੀ ਛੁੱਟੀ ਲੈ ਕੇ ਆ ਜੇ, ਉਦੋਂ ਗੁਰਦੀਪ 4 ਮਹੀਨਿਆਂ ਦੀ ਛੁੱਟੀ ਲੈ ਕੇ ਭਾਰਤ ਆਇਆ ਸੀ। ਘਰ ਵਾਲਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਰਿਹਾ। ਕਈ ਰਿਸ਼ਤੇਦਾਰ ਉਹਨੂੰ ਏਅਰਪੋਰਟ ਤੋਂ ਲੈਣ ਵੀ ਪਹੁੰਚੇ। ਮਾਂ-ਪਿਓ ਦੀਆਂ ਅੱਖਾਂ ਖੁਸ਼ੀ ਨਾਲ ਚਮਕ ਉੱਠੀਆਂ। ਗੁਰਦੀਪ ਦੀ ਮਾਂ ਦੀ ਬਹੁਤ ਇੱਛਾ ਸੀ ਕਿ ਇਸ ਵਾਰ ਉਹਦਾ ਵਿਆਹ ਕਰ ਦਿੱਤਾ ਜਾਵੇ। ਅਰਜੁਨ ਨੇ ਤਰ੍ਹਾਂ-ਤਰ੍ਹਾਂ ਨਾਲ ਗੱਲਾਂ ਨੂੰ ਟਾਲਿਆ। ਮੰਮੀ, ਪਤਨੀ ਨੂੰ ਤਾਂ ਮੈਂ ਆਪਣੇ ਨਾਲ ਲੈ ਜੂ, ਫਿਰ ਤੁਹਾਨੂੰ ਕੀ ਸੁੱਖ ਮਿਲੂਗਾ? ਉੱਥੇ ਮਕਾਨ ਬਹੁਤ ਮਹਿੰਗੇ ਮਿਲਦੇ ਨੇ। ਮੈਂ ਤਾਂ ਸਵੇਰੇ 7 ਵਜੇ ਘਰੋਂ ਨਿਕਲਦਾ, ਰਾਤ ਨੂੰ 9 ਵਜੇ ਕੰਮ ਤੋਂ ਵਾਪਸ ਆਉਣਾ। ਉਹ ਕੁੜੀ ਤਾਂ ਮੇਰਾ ਇੰਤਜ਼ਾਰ ਕਰਦੇ ਕਰਦੇ ਥੱਕ ਜੂ। ਪਰ ਮਾਂ ਨੇ ਉਹਦੇ ਇੱਕ ਨਹੀਂ ਸੀ ਸੁਣੀ। ਗੁਰਦੀਪ ਦੇ ਛੋਟੇ ਭੈਣ ਭਰਾ ਵੀ ਸਨ। ਅੱਗੇ ਦਾ ਮਲਬਾ ਜੇ ਹਟੂਗਾ ਤਾਂ ਹੀ ਉਹਨਾਂ ਲਈ ਰਾਹ ਸਾਫ਼ ਹੋਵੇ। ਸੋਹਣਾ ਕਮਾਊ ਪੁੱਤ ਵੇਖ ਕੇ ਕੁਆਰੀਆਂ ਕੁੜੀਆਂ ਦੇ ਮਾਪੇ ਉਹਨਾਂ ਦੇ ਘਰ ਦੇ ਚੱਕਰ ਕੱਟਣ ਲੱਗ ਪਏ, ਕਿਉਂਕਿ ਮੁੰਡਾ ਕਮਾਊ ਤੇ ਸੋਹਣਾ ਤੇ ਪੜ੍ਹਿਆ ਲਿਖਿਆ ਸੀ। ਜਗ੍ਹਾ ਜਗ੍ਹਾ ਤੋਂ ਰਿਸ਼ਤੇਦਾਰਾਂ ਦੀਆਂ ਸਿਫਾਰਸ਼ਾਂ ਆਉਣ ਲੱਗ ਪਈਆਂ। ਦਬਾਅ ਵਧਣ ਲੱਗ ਪਿਆ। ਖਾਣੇ ਦੀ ਮੇਜ਼ ਤੇ ਵਿਆਹ ਲਈ ਆਏ ਪ੍ਰਸਤਾਵਾਂ ਤੇ ਵਿਚਾਰ ਵਟਾਂਦਰਾ ਹੁੰਦਾ ਰਹਿੰਦਾ। ਗੁਰਦੀਪ ਨੂੰ ਨਾ ਕੋਈ ਕੁੜੀ ਪਸੰਦ ਆਉਂਦੀ ਸੀ, ਨਾ ਕੋਈ ਰਿਸ਼ਤਾ। ਹਾਰ ਕੇ ਉਹਦੇ ਬਾਪੂ ਜੀ ਨੇ ਮੈਟਰੀਮੋਨੀਅਲ ਸਾਈਟ ਤੇ ਗੁਰਦੀਪ ਦਾ ਪ੍ਰੋਫਾਈਲ ਭੇਜ ਦਿੱਤਾ। ਝੱਟ ਮੰਗਣੀ ਭੱਟ ਵਿਆਹ ਵਾਲੀ ਗੱਲ ਸੀ ਇਹ। ਦੂਜੇ ਹੀ ਦਿਨ ਬਹੁਤ ਸਾਰੇ ਫੋਨ ਤੇ ਈਮੇਲ ਆਉਣ ਲੱਗ ਪਏ। ਉਹਨਾਂ ਬਹੁਤ ਸਾਰੀਆਂ ਈਮੇਲ ਤੇ ਫੋਨ ਵਿੱਚ ਗੁਰਦੀਪ ਨੇ 3 ਈਮੇਲਜ਼ ਨੂੰ ਸ਼ਾਰਟ ਲਿਸਟ ਕੀਤਾ। ਇਹਨਾਂ ਤਿੰਨਾਂ ਕੁੜੀਆਂ ਕੋਲ ਸਿੱਖਿਆ ਦੀ ਕੋਈ ਵੱਡੀ ਡਿਗਰੀ ਨਹੀਂ ਸੀ। ਉਹ ਬਹੁਤ ਜ਼ਿਆਦਾ ਅਮੀਰ ਘਰਾਣੇ ਦੀਆਂ ਵੀ ਨਹੀਂ ਸਨ। ਪਰਿਵਾਰ ਬਹੁਤ ਹੀ ਸਿੱਧੇ ਸਾਦੇ ਸੀ ਉਹਨਾਂ ਦੇ। ਘਰ ਵਾਲੇ ਬੜੇ ਹੈਰਾਨ ਕਿ ਇੰਨਾ ਪੜ੍ਹਿਆ ਲਿਖਿਆ ਕਾਬਿਲ ਮੁੰਡਾ ਤੇ ਇਹਨੇ ਬਿਨਾਂ ਪੜ੍ਹੀ ਲਿਖੀ ਕੁੜੀ ਪਸੰਦ ਕੀਤੀ ਹੈ। ਫਿਰ ਕੋਈ ਨਾਮਵਰ ਪਰਿਵਾਰ ਵੀ ਨਹੀਂ ਕਿ ਦਹੇਜ ਵਧੀਆ ਮਿਲੇ ਜਾਂ ਉਹ ਲੋਕ ਅੱਗੇ ਜਾ ਕੇ ਸਾਡੇ ਕੰਮ ਆ ਸਕਣ। ਪਰ ਕੀ ਕਰਦੇ, ਮਜਬੂਰੀ ਸੀ ਨਾ। ਵਿਆਹ ਤਾਂ ਗੁਰਦੀਪ ਦਾ ਹੋਣਾ ਹੀ ਸੀ। ਤਿੰਨਾਂ ਕੁੜੀਆਂ ਨੂੰ ਵੇਖਣ ਦਾ ਪ੍ਰੋਗਰਾਮ ਬਣਾਇਆ ਗਿਆ। ਇੱਕ ਕੁੜੀ ਬਹੁਤ ਸੋਹਣੀ, ਪਤਲੇ ਸਰੀਰ ਦੀ, ਦੂਜੀ ਕੁੜੀ ਦਾ ਰੰਗ ਸਾਂਵਲਾ, ਪਰ ਅੱਖਾਂ ਤੇ ਨੱਕ ਬਹੁਤ ਸੋਹਣੇ, ਸਿਹਤ ਆਮ ਸੀ। ਤੀਜੀ ਕੁੜੀ ਦਾ ਰੰਗ ਰੂਪ ਵੀ ਬਹੁਤ ਵਧੀਆ।
ਗੁਰਦੀਪ ਨੇ ਤੀਜੀ ਕੁੜੀ ਨੂੰ ਪਸੰਦ ਕੀਤਾ ਸੀ। ਘਰ ਵਾਲਿਆਂ ਨੂੰ ਉਹਦੀ ਪਸੰਦ ਤੇ ਬਹੁਤ ਹੈਰਾਨੀ ਹੋਈ। ਸਿੱਖਿਆ ਦੇ ਸਬੰਧ ਵਿੱਚ ਗੁਰਦੀਪ ਨੇ ਦੋ ਟੁਕ ਜਵਾਬ ਦਿੱਤਾ ਕਿ ਮੈਨੂੰ ਪਤਨੀ ਤੋਂ ਕੋਈ ਨੌਕਰੀ ਤਾਂ ਕਰਵਾਉਣੀ ਨਹੀਂ, ਮੈਂ ਆਪਣੇ ਆਪ ਬਹੁਤ ਕਮਾ ਲੈਣਾ। ਰੰਗ ਰੂਪ ਦੇ ਸਬੰਧ 'ਚ ਉਹਦੀ ਆਪਣੀ ਦਲੀਲ ਸੀ ਕਿ ਮੈਨੂੰ ਫੈਸ਼ਨ ਪ੍ਰੇਮੀ ਸੁੰਦਰਤਾ ਮੁਕਾਬਲਿਆਂ 'ਚ ਹਿੱਸਾ ਲੈਣ ਵਾਲੀ ਕੁੜੀ ਵੀ ਨਹੀਂ ਚਾਹੀਦੀ। ਸੁਣਨ ਵਾਲਿਆਂ ਦੀ ਅੱਖਾਂ ਫੈਲ ਗਈਆਂ। ਕਿੰਨਾ ਸੋਹਣਾ ਪੜ੍ਹਿਆ ਲਿਖਿਆ, ਉੱਚੀ ਤਨਖਾਹ ਵਾਲਾ ਮੁੰਡਾ ਤੇ ਕਿੰਨਾ ਸਾਦਾ ਮਿਜਾਜ। ਦੋ ਚਾਰ ਨੇੜਲੇ ਰਿਸ਼ਤੇਦਾਰਾਂ ਨੇ ਮਜ਼ਾਕ 'ਚ ਜ਼ਰੂਰ ਕਿਹਾ ਸੀ ਕਿ ਇਹ ਤਾਂ ਚੌਲਾਂ 'ਚ ਉੜਦ ਜਾਂ ਗਿੱਲੜ 'ਚ ਹੀਰਾ ਜੜਨ ਵਾਲੀ ਗੱਲ ਹੋ ਗਈ। ਕੁੜੀ ਵਾਲਿਆਂ ਦੀ ਤਾਂ ਜਿਵੇਂ ਲਾਟਰੀ ਖੁੱਲ ਗਈ ਸੀ। ਘਰ ਬੈਠੇ ਕਲਪਨਾ ਤੋਂ ਪਰੇ ਜਵਾਈ ਮਿਲ ਗਿਆ ਸੀ ਉਹਨਾਂ ਨੂੰ। ਨਹੀਂ ਤਾਂ ਕਿੱਥੇ ਸਿੰਮੀ ਵਰਗੀ ਮਿਡਲ ਪਾਸ ਸਧਾਰਨ ਜਿਹੀ ਕੁੜੀ, ਕਿੱਥੇ ਗੁਰਦੀਪ ਵਰਗਾ ਸੋਹਣਾ ਸੁਨੱਖਾ ਤੇ ਸੰਪੰਨ ਪ੍ਰਾਹੁਣਾ। ਵਿਆਹ ਵੀ ਧੂਮ-ਧਾਮ ਨਾਲ ਹੋਇਆ। ਗੁਰਦੀਪ ਤੇ ਸਿੰਮੀ ਹਨੀਮੂਨ ਲਈ ਗੋਆ ਚਲੇ ਗਏ। ਇੱਕ ਮਹੀਨਾ ਜਿਵੇਂ ਪਲਕ ਝਪਕਦੇ ਹੀ ਬੀਤ ਗਿਆ। ਸਵੇਰੇ ਖਾਣਾ ਖਾ ਕੇ ਹੱਥ 'ਚ ਹੱਥ ਫੜ ਕੇ ਦੋਵੇਂ ਜਣੇ ਘੁੰਮਣ ਨਿਕਲ ਜਾਂਦੇ, ਸ਼ਾਮ ਨੂੰ ਫਿਲਮ ਵੇਖਣ ਚਲੇ ਜਾਂਦੇ। ਸੋਨੇ ਦੇ ਦਿਨ ਤੇ ਚਾਂਦੀ ਦੀਆਂ ਰਾਤਾਂ। ਸਿੰਮੀ ਨੂੰ ਇਹ ਸਭ ਇੱਕ ਸੁਪਨੇ ਵਾਂਗ ਲੱਗਦਾ ਸੀ। ਉਹ ਗੁਰਦੀਪ ਦੀ ਗੋਦ 'ਚ ਲੇਟ ਜਾਂਦੀ ਤੇ ਗੁਰਦੀਪ ਦੇ ਗਲ ਵਿੱਚ ਦੋਵੇਂ ਬਾਹਾਂ ਪਾ ਕੇ ਦਬੀ ਆਵਾਜ਼ 'ਚ ਪੁੱਛਦੀ, ਜ਼ਿੰਦਗੀ ਭਰ ਮੈਨੂੰ ਇਸੇ ਤਰ੍ਹਾਂ ਪਿਆਰ ਕਰਦੇ ਰਹੋਗੇ ਨਾ? ਤੇ ਗੁਰਦੀਪ ਆਪਣੇ ਬੁੱਲ ਝੁਕਾ ਕੇ ਉਹਦਾ ਮੂੰਹ ਬੰਦ ਕਰ ਦਿੰਦਾ। ਪਾਗਲ ਕਹਿ ਕੇ ਉਹਦੇ ਹੰਝੂ ਪੂੰਝਦਾ। ਗੋਆ ਤੋਂ ਵਾਪਸ ਆਈ ਤਾਂ ਸਿੰਮੀ ਦੇ ਚਿਹਰੇ ਤੇ ਲਾਲੀ ਚਮਕ ਰਹੀ ਸੀ। ਮਨ ਤੇ ਤਨ ਦੀ ਤ੍ਰਿਪਤੀ ਦਾ ਵੀ ਆਪਣਾ ਹੀ ਅਨੋਖਾ ਸੁੱਖ ਹੁੰਦਾ ਹੈ। ਗੁਰਦੀਪ ਦੀਆਂ ਛੁੱਟੀਆਂ ਖਤਮ ਹੋਣ ਵਾਲੀਆਂ ਸੀ। ਸਿੰਮੀ ਨੂੰ ਉਹ ਆਪਣੇ ਦੇਸ਼ ਤੋਂ ਬਾਹਰ ਲੈ ਕੇ ਜਾਣਾ ਚਾਹੁੰਦਾ ਸੀ। ਉਹਦੀ ਮਾਂ ਨੇ ਦਬੀ ਜ਼ੁਬਾਨ ਨਾਲ ਕਿਹਾ, ਨੂੰਹ ਨੂੰ ਸਾਲ ਦੋ ਸਾਲ ਇੱਥੇ ਰਹਿਣ ਦੇ, ਸਾਲ ਭਰ ਤੱਕ ਤਾਂ ਰਸਮ ਰਿਵਾਜ ਚੱਲਦੇ ਰਹਿੰਦੇ ਨੇ, ਅਸੀਂ ਵੀ ਆਪਣੀ ਨੂੰਹ ਰਾਣੀ ਦਾ ਚਾਅ ਲਾਡ ਪੂਰਾ ਕਰ ਲਵਾਂਗੇ। ਪਰ ਗੁਰਦੀਪ ਨੇ ਇੱਕ ਨਾ ਮੰਨੀ। ਉਹਦਾ ਕਹਿਣਾ ਸੀ ਕਿ ਵਿਦੇਸ਼ 'ਚ ਭਾਰਤੀ ਖਾਣਾ ਤਾਂ ਕਿਸੇ ਹੋਟਲ 'ਚ ਮਿਲਦਾ ਨਹੀਂ, ਘਰੇ ਬਣਾਉਣ ਦਾ ਉਹਦੇ ਕੋਲ ਸਮਾਂ ਨਹੀਂ। ਪਹਿਲਾਂ ਤਾਂ ਉਹ ਡਬਲ ਰੋਟੀ, ਅੰਡੇ ਆਦਿ ਖਾ ਕੇ ਕੰਮ ਚਲਾ ਲੈਂਦਾ ਸੀ, ਪਰ ਜਦੋਂ ਸਿੰਮੀ ਨੂੰ USA 'ਚ ਰਹਿਣਾ ਹੀ ਆ ਤਾਂ ਬਾਅਦ ਵਿੱਚ ਜਾਣ ਦਾ ਕੀ ਫਾਇਦਾ? ਉੱਥੇ ਦੇ ਮਾਹੌਲ ਵਿੱਚ ਉਹ ਜਿੰਨੀ ਛੇਤੀ ਘੁਲ ਮਿਲ ਜਾਵੇ ਓਨਾ ਵਧੀਆ। ਉਹ ਸਿੰਮੀ ਨੂੰ ਨਾਲ ਲੈ ਕੇ USA ਰਵਾਨਾ ਹੋ ਗਿਆ। ਜਹਾਜ਼ ਜਦੋਂ ਬੱਦਲਾਂ ਦੇ ਵਿਚਕਾਰ ਉੱਡਣ ਲੱਗਿਆ ਤਾਂ ਸਿੰਮੀ ਵੀ ਖਿਆਲਾਂ ਦੀ ਦੁਨੀਆ 'ਚ ਖੋ ਗਈ। ਵਿਆਹ ਤੋਂ ਬਾਅਦ ਉਹ ਜਿਸ ਦੁਨੀਆ 'ਚ ਰਹਿ ਰਹੀ ਸੀ, ਉਸ ਨੇ ਕਦੇ ਕਲਪਨਾ ਵੀ ਨਹੀਂ ਸੀ ਕੀਤੀ। ਉਹਨੇ ਤਾਂ ਕਦੇ ਜਹਾਜ਼ ਵਿੱਚ ਬੈਠਣ ਦੀ ਕਲਪਨਾ ਵੀ ਨਹੀਂ ਸੀ ਕੀਤੀ। ਉਹਦੇ ਪਰਿਵਾਰ ਵਿੱਚ ਸ਼ਾਇਦ ਹੀ ਕੋਈ ਜਹਾਜ਼ 'ਚ ਬੈਠਿਆ ਹੋਵੇ।
ਗੋਆ ਦਾ ਵੀ ਉਹਨੇ ਸਿਰਫ ਨਾਮ ਹੀ ਸੁਣਿਆ ਸੀ। ਉੱਥੇ ਬਿਤਾਏ ਗਏ ਦਿਨਾਂ ਨੂੰ ਉਹ ਕਿਵੇਂ ਭੁੱਲ ਸਕਦੀ ਆ? ਪੂਰੀ ਯਾਤਰਾ ਵਿੱਚ ਉਹ ਤਰ੍ਹਾਂ-ਤਰ੍ਹਾਂ ਦੀਆਂ ਕਲਪਨਾਵਾਂ ਵਿੱਚ ਖੋਈ ਰਹੀ। ਉਹ ਆਪਣੇ ਆਪ ਨੂੰ ਧਰਤੀ ਤੋਂ ਉੱਪਰ ਉੱਠਦਾ ਮਹਿਸੂਸ ਕਰ ਰਹੀ ਸੀ। ਗੁਰਦੀਪ ਇਸ ਪੂਰੀ ਯਾਤਰਾ ਵਿੱਚ ਗੰਭੀਰ ਬਣਿਆ ਰਿਹਾ। ਸਿੰਮੀ ਦਾ ਮਨ ਕਰਦਾ ਕਿ ਉਹਦਾ ਹੱਥ ਆਪਣੇ ਹੱਥ 'ਚ ਲੈ ਕੇ ਪਿਆਰ ਪ੍ਰਗਟ ਕਰੇ, ਪਰ ਸਾਰੇ ਲੋਕਾਂ ਦੀ ਮੌਜੂਦਗੀ ਵਿੱਚ ਉਹਨੂੰ ਸ਼ਰਮ ਆਉਂਦੀ। ਇਹ ਗੋਆ ਦਾ ਹੋਟਲ ਦਾ ਕਮਰਾ ਥੋੜ੍ਹੀ ਸੀ। ਥੋੜ੍ਹੀ ਦੇਰ ਬਾਅਦ ਹੀ ਉਹਦਾ ਜੀਅ ਘਬਰਾਉਣ ਲੱਗ ਪਿਆ। ਉਹਨੂੰ ਗੁਰਦੀਪ ਅਜਨਬੀ ਜਿਹਾ ਲੱਗਣ ਲੱਗ ਪਿਆ ਸੀ। ਜਹਾਜ਼ ਤੋਂ ਬਾਹਰ ਟੈਕਸੀ ਦੀ ਯਾਤਰਾ ਕਰਕੇ ਅਗਲੀ ਸ਼ਾਮ ਜਦੋਂ ਆਪਣੀ ਜਗ੍ਹਾ ਤੇ ਪਹੁੰਚੇ ਤਾਂ ਸਿੰਮੀ ਦਾ ਮਨ ਕਰ ਰਿਹਾ ਸੀ ਕਿ ਉਹ ਗੁਰਦੀਪ ਦੇ ਮੋਢੇ ਤੇ ਸਿਰ ਟਿਕਾ ਦੇਵੇ ਤੇ ਉਸ ਨੂੰ ਬਾਹਾਂ ਦਾ ਸਹਾਰਾ ਦੇ ਕੇ ਹੌਲੀ-ਹੌਲੀ ਅੰਦਰ ਲੈ ਕੇ ਚੱਲੇ। ਕੜਾਕੇ ਦੀ ਸਰਦੀ ਸੀ। ਸਿੰਮੀ ਨੂੰ ਕੰਬਣੀ ਸ਼ੁਰੂ ਹੋ ਗਈ ਸੀ, ਪਰ ਗੁਰਦੀਪ ਵਿਚਾਰਾਂ ਵਿੱਚ ਖੋਇਆ ਗੁੰਮਸੁੰਮ ਸੂਟਕੇਸ ਫੜ ਕੇ ਅੱਗੇ-ਅੱਗੇ ਚੱਲ ਰਿਹਾ ਸੀ। ਲੇਨ ਪਾਰ ਕਰਕੇ ਦਰਵਾਜ਼ੇ ਤੇ ਗੁਰਦੀਪ ਨੇ ਘੰਟੀ ਦਬਾਈ। ਸਿੰਮੀ ਦੀ ਸਮਝ ਵਿੱਚ ਨਹੀਂ ਆਇਆ ਕਿ ਜਦੋਂ ਉਹ ਇੱਥੇ ਨਹੀਂ ਸੀ ਤਾਂ ਘਰ ਵਿੱਚ ਕੌਣ ਹੋਵੇਗਾ। ਥੋੜ੍ਹੀ ਦੇਰ ਬਾਅਦ ਦਰਵਾਜ਼ਾ ਖੁੱਲ੍ਹਿਆ। ਇੱਕ ਨੌਜਵਾਨ ਕੁੜੀ ਦਰਵਾਜ਼ੇ ਤੇ ਖੜ੍ਹੀ ਸੀ ਤੇ ਗੁਰਦੀਪ ਨੂੰ ਦੇਖਦਿਆਂ ਹੀ ਉਸ ਕੁੜੀ ਦੀਆਂ ਅੱਖਾਂ ਵਿੱਚ ਸਮੁੰਦਰ ਹਿਲੌਰੇ ਲੈਣ ਲੱਗਿਆ। ਉਹ ਤਪਾਕ ਨਾਲ ਬੋਲੀ, "ਓ ਗੁਰਦੀਪ!" ਫਟਾਕ ਨਾਲ ਗੁਰਦੀਪ ਦੇ ਗਲ ਲੱਗ ਗਈ। ਸਿੰਮੀ ਧੁਰ ਅੰਦਰ ਤੱਕ ਕੰਬ ਗਈ ਸੀ। ਤਦ ਉਸ ਨੌਜਵਾਨ ਕੁੜੀ ਦੀ ਨਜ਼ਰ ਸਿੰਮੀ ਤੇ ਪਈ। "Who is this?" ਉਹ ਅੰਗਰੇਜ਼ੀ ਵਿੱਚ ਗੱਲ ਕਰ ਰਹੀ ਸੀ। ਗੁਰਦੀਪ ਨੇ ਵੀ ਅੰਗਰੇਜ਼ੀ 'ਚ ਜਵਾਬ ਦਿੱਤਾ, "This is the maid." Simmi ਨੂੰ ਕੁਝ ਵੀ ਨਹੀਂ ਸੀ ਸਮਝ ਆਇਆ, ਕਿਉਂਕਿ ਉਹਨੂੰ ਅੰਗਰੇਜ਼ੀ ਆਉਂਦੀ ਹੀ ਨਹੀਂ ਸੀ। ਤਿੰਨੇ ਅੰਦਰ ਦਾਖਲ ਹੋਏ। ਅੰਦਰੂਨੀ ਵਿਵਸਥਾ ਕਾਰਨ ਅੰਦਰ ਦਾ ਕਮਰਾ ਗਰਮ ਸੀ। ਗੁਰਦੀਪ ਟਾਈ ਦੀ ਗੰਢ ਢਿੱਲੀ ਕਰਨ ਲੱਗ ਪਿਆ। ਸਿੰਮੀ ਸੋਫੇ ਵਿੱਚ ਧਸ ਗਈ। ਨੌਜਵਾਨ ਕੁੜੀ ਕੌਫੀ ਬਣਾਉਣ ਰਸੋਈ 'ਚ ਚਲੀ ਗਈ। ਗੁਰਦੀਪ ਨੇ ਅਰਥਪੂਰਨ ਨਜ਼ਰਾਂ ਨਾਲ ਸਿੰਮੀ ਵੱਲ ਦੇਖਿਆ ਤਾਂ ਸਿੰਮੀ ਦੇ ਮੂੰਹ ਤੇ ਸੈਂਕੜੇ ਸਵਾਲ ਉੱਭਰ ਆਏ। ਗੁਰਦੀਪ ਸੀਟੀ ਵਜਾਉਂਦਾ ਹੋਇਆ ਰਸੋਈ ਵਿੱਚ ਚਲਾ ਗਿਆ। ਥੋੜ੍ਹੀ ਦੇਰ ਵਿੱਚ ਉਹ ਤਿੰਨ ਪਿਆਲੇ ਕੌਫੀ ਦੇ ਲੈ ਕੇ ਵਾਪਸ ਆਇਆ। ਪਿੱਛੇ ਪਿੱਛੇ ਉਹ ਨੌਜਵਾਨ ਕੁੜੀ ਵੀ ਸੀ। ਕੰਬਦੇ ਹੱਥਾਂ ਨਾਲ ਸਿੰਮੀ ਨੇ ਪਿਆਲਾ ਫੜ ਲਿਆ। ਨੌਜਵਾਨ ਕੁੜੀ ਤੇ ਗੁਰਦੀਪ ਸਾਹਮਣੇ ਸੋਫੇ ਤੇ ਅੱਡ-ਅੱਡ ਬਹਿ ਗਏ। ਉਹ ਅੰਗਰੇਜ਼ੀ ਵਿੱਚ ਗੱਲਾਂ ਕਰ ਰਹੇ ਸਨ। ਸਿੰਮੀ ਦੇ ਪੱਲੇ ਕੁਝ ਨਹੀਂ ਸੀ ਪੈ ਰਿਹਾ, ਪਰ ਗੱਲਬਾਤ ਵਿੱਚ ਜਿਸ ਬੇਤਕਲੂਫੀ ਨਾਲ ਉਹ ਨੌਜਵਾਨ ਕੁੜੀ ਗੁਰਦੀਪ ਉੱਤੇ ਝੁਕ ਰਹੀ ਸੀ, ਉਹਦੇ ਨਾਲ ਸਿੰਮੀ ਦੇ ਕਲੇਜੇ ਦੀਆਂ ਨਰਮ ਰਗਾਂ ਵਿੱਚ ਟੀਸ ਉੱਠਣ ਲੱਗ ਪਈ। ਉਹ ਸੋਫੇ ਦੇ ਇੱਕ ਪਾਸੇ ਲੁੜਕ ਗਈ। ਗੁਰਦੀਪ ਉੱਠਿਆ, ਫਿਰ ਉਹਨੇ ਇੱਕ ਗਲਾਸ ਵਿੱਚ ਥੋੜ੍ਹੀ ਜਿਹੀ ਬਰਾਂਡੀ ਪਾਈ ਤੇ ਪਾਣੀ ਮਿਲਾਇਆ। "ਥੱਕ ਗਈ ਹੋਵੇਂਗੀ, ਆ ਦਵਾਈ ਪੀ ਲਾ।" ਦਵਾਈ ਪੀ ਕੇ ਸਿੰਮੀ ਨਿਢਾਲ ਹੋ ਕੇ ਪੈ ਗਈ। ਗੁਰਦੀਪ ਨੇ ਇੱਕ ਮੋਟਾ ਕੰਬਲ ਸਿੰਮੀ ਤੇ ਦੇ ਦਿੱਤਾ ਸੀ। ਸਵੇਰੇ ਸਿੰਮੀ ਦੀ ਅੱਖ ਖੁੱਲ੍ਹੀ ਤੇ ਇੱਧਰ-ਉੱਧਰ ਦੇਖਣ ਲੱਗ ਪਈ ਕਿ ਉਹ ਰਾਤੀ ਸੋਫੇ ਤੇ ਹੀ ਸੌ ਗਈ ਸੀ। ਗੁਰਦੀਪ ਦਾ ਕਿਤੇ ਵੀ ਪਤਾ ਨਹੀਂ ਸੀ, ਨਾ ਹੀ ਕਮਰੇ 'ਚ, ਨਾ ਹੀ ਕੋਈ ਹੋਰ ਬਿਸਤਰਾ ਸੀ।
ਉਹ ਰਾਤ ਦੀ ਗੱਲ ਸੋਚਣ ਲੱਗ ਪਈ। ਤਦ ਗੁਰਦੀਪ ਉਹਦੇ ਲਈ ਚਾਹ ਲੈ ਕੇ ਆਇਆ। ਚਾਹ ਦੀਆਂ ਚੁਸਕੀਆਂ ਲੈ ਕੇ ਸਿੰਮੀ ਬੋਲੀ, ਇਹ ਕੁੜੀ ਕੌਣ ਸੀ? ਉਹ ਬੋਲਿਆ, ਐਨਾ। ਸਿੰਮੀ ਨੇ ਪੁੱਛਿਆ, ਕਿੱਥੇ ਗਈ? ਗੁਰਦੀਪ ਨੇ ਸਹਿਜ ਜਵਾਬ ਦਿੱਤਾ, ਕੰਮ ਤੇ ਗਈ। ਸਿੰਮੀ ਨੇ ਪੁੱਛਿਆ, ਇੱਥੇ ਰਹਿੰਦੀ ਆ ਤੇਰੇ ਨਾਲ? ਗੁਰਦੀਪ ਨੇ ਸਵੀਕਾਰ ਵਿੱਚ ਸਿਰ ਹਿਲਾ ਦਿੱਤਾ। ਕਦੋਂ ਤੋਂ? ਗੁਰਦੀਪ ਕੁਝ ਸੋਚ ਕੇ ਬੋਲਿਆ, ਪਿਛਲੇ 7 ਸਾਲ ਤੋਂ। ਸਿੰਮੀ ਨੇ ਚੌਂਕ ਕੇ ਪੁੱਛਿਆ, ਕਿਉਂ? ਗੁਰਦੀਪ ਬੋਲਿਆ, ਅਸੀਂ ਦੋਵੇਂ ਵਿਆਹ ਕਰਵਾ ਲਿਆ ਸੀ ਨਾ। ਸਿੰਮੀ ਦੇ ਹੱਥੋਂ ਚਾਹ ਦਾ ਪਿਆਲਾ ਛੁੱਟ ਗਿਆ। ਹੈਰਾਨੀ ਵਾਲੀ ਆਵਾਜ਼ ਵਿੱਚ ਆਪਣੇ ਕੰਨਾਂ ਨੂੰ ਝੁਠਲਾਉਂਦੀ ਹੋਈ ਉਹ ਨਿਰਾਸ਼ਾ ਦੇ ਪਹਾੜ ਨੂੰ ਪਲ ਭਰ ਲਈ ਇੱਕ ਪਾਸੇ ਸਰਕਾ ਕੇ ਸਾਰੀ ਜ਼ਿੰਦਗੀ ਦੀ ਸ਼ਕਤੀ ਇਕੱਠੀ ਕਰਕੇ ਬੋਲੀ, ਵਿਆਹ? ਪੱਥਰ ਬਣੇ ਗੁਰਦੀਪ ਨੇ ਫਿਰ ਸਵੀਕਾਰ ਵਿੱਚ ਸਿਰ ਹਿਲਾਇਆ। ਸਿੰਮੀ ਤੇ ਜਿਵੇਂ ਗਾਜ ਡਿੱਗ ਪਈ ਹੋਵੇ। ਸੁਪਨਿਆਂ ਦਾ ਤਾਜ ਮਹਿਲ ਟੁਕੜੇ ਟੁਕੜੇ ਹੋ ਗਿਆ ਸੀ, ਜਿਵੇਂ ਨੱਚਦੀ ਹੋਈ ਪਰੀ ਦੇ ਕਿਸੇ ਨੇ ਖੰਭ ਕੱਟ ਦਿੱਤੇ ਹੋਣ ਤੇ ਉਹ ਪਤਾਲ ਦੀ ਕਿਸੇ ਸਖਤ ਚਟਾਨ ਤੇ ਪਈ ਛਟਪਟਾ ਰਹੀ ਹੋਵੇ। ਪਲ ਭਰ ਠੱਗੀ ਜਿਹੀ ਰਹਿ ਜਾਣ ਤੋਂ ਬਾਅਦ ਉਹਨੇ ਆਪਣਾ ਮੱਥਾ ਪਿੱਟਿਆ। ਉਹ ਰੋਂਦੀ ਜਾ ਰਹੀ ਸੀ, ਬਿਨਾਂ ਜਵਾਬ ਦੀ ਉਡੀਕ ਕੀਤੇ ਬਸ ਸਵਾਲ ਸੁੱਟੀ ਜਾ ਰਹੀ ਸੀ। ਫਿਰ ਤੂੰ ਮੇਰੇ ਨਾਲ ਵਿਆਹ ਕਿਉਂ ਕੀਤਾ? ਮੇਰੇ ਘਰ ਵਾਲੇ ਨੂੰ ਧੋਖਾ ਕਿਉਂ ਦਿੱਤਾ? ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ? ਤੇ ਮੈਨੂੰ ਇੱਥੋਂ ਕਿਉਂ ਲਿਆਂਦਾ? ਮੈਨੂੰ ਰੰਗੀਨ ਸੁਪਨੇ ਕਿਉਂ ਦਿਖਾਏ? ਮੈਂ ਤੈਨੂੰ ਕੀ ਸਮਝਦੀ ਸੀ, ਪਰ ਤੂੰ ਤਾਂ ਕੁਝ ਹੋਰ ਹੀ ਨਿਕਲਿਆ। ਝੂਠੇ ਬੇਈਮਾਨ। ਉਹਦੀਆਂ ਹਰਕਤਾਂ ਤੋਂ ਲੱਗ ਰਿਹਾ ਸੀ ਕਿ ਉਹ ਗੁਰਦੀਪ ਦਾ ਮੂੰਹ ਨੋਚ ਲਵੇਗੀ। ਗੁਰਦੀਪ ਉਹਦੇ ਕੋਲ ਆ ਕੇ ਆਪਣੀ ਮਜਬੂਰੀ ਦੱਸਣ ਲੱਗਿਆ। ਐਨਾ ਕਾਰਨ ਹੀ ਮੈਨੂੰ ਵਧੀਆ ਨੌਕਰੀ ਮਿਲੀ ਆ। ਉਹਦਾ ਪਿਓ ਇਸ ਕੰਪਨੀ ਦਾ ਮਾਲਕ ਆ, ਮਾਲਕ। ਐਨਾ ਉਹਦੀ ਇਕਲੌਤੀ ਧੀ ਆ, ਸੋਹਣੀ ਆ, ਪੜ੍ਹੀ ਲਿਖੀ ਆ, ਆਪ ਵੀ ਉਸੇ ਕੰਪਨੀ 'ਚ ਕੰਮ ਕਰਦੀ ਆ। ਉਹਨੂੰ ਤਾਂ ਮੇਰੇ ਵਰਗੇ ਕਿੰਨੇ ਹੀ ਮਿਲ ਜਾਂਦੇ। ਪਰਦੇਸ 'ਚ ਕੌਣ ਕਿਹਨੂੰ ਪੁੱਛਦਾ? ਸਿੰਮੀ ਨੇ ਆਪਣੇ ਕੋਲ ਆਉਂਦੇ ਹੱਥਾਂ ਨੂੰ ਇੱਕ ਪਾਸੇ ਝਟਕ ਦਿੱਤਾ ਤੇ ਫੰਕਾਰਦੀ ਹੋਈ ਬੋਲੀ, ਫਿਰ ਦੂਜਾ ਵਿਆਹ ਰਚਾਉਣ ਦੀ ਕੀ ਲੋੜ ਸੀ? ਇਸ ਪਤਨੀ ਬਿਨਾਂ ਤੂੰ ਪਲ ਭਰ ਨਹੀਂ ਰਹਿੰਦਾ। ਇਹਨੂੰ ਨਾਲ ਹੀ ਲੈ ਜਾਂਦਾ ਉੱਥੇ। ਫਿਰ ਉੱਥੇ ਜਾ ਕੇ ਨਾਟਕ ਰਚਾਉਣ ਦੀ ਕੀ ਲੋੜ ਪੈ ਗਈ ਸੀ ਤੈਨੂੰ? ਗੁਰਦੀਪ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਮੈਂ ਇਸ ਵਿਆਹ ਦੀ ਕਿਸੇ ਨੂੰ ਖਬਰ ਨਹੀਂ ਸੀ ਦਿੱਤੀ। ਘਰ ਵਾਲੇ ਨਾ ਜਾਣੇ ਕੀ ਸੋਚਦੇ ਰਹੇ। ਫਿਰ ਉੱਥੇ ਛੋਟੇ ਭੈਣ ਭਰਾਵਾਂ ਦੇ ਰਿਸ਼ਤੇ ਹੋਣ 'ਚ ਮੁਸ਼ਕਿਲ ਆਉਂਦੀ ਸੀ। ਮਾਂ ਪਿਓ ਦੇ ਖਾਨਦਾਨ ਦੀ ਸ਼ਾਨ ਮਿੱਟੀ 'ਚ ਮਿਲ ਜਾਂਦੀ। ਐਨਾ ਨੂੰ ਉੱਥੇ ਕੌਣ ਸਵੀਕਾਰ ਕਰਦਾ? ਸਿੰਮੀ ਭੜਕ ਉੱਠੀ। ਆਪਣੇ ਖਾਨਦਾਨ ਦੀ ਇੱਜ਼ਤ ਲਈ ਦੂਜੇ ਦੀ ਇੱਜ਼ਤ ਤੇ ਡਾਕਾ ਮਾਰਨਾ ਕਿੱਥੋਂ ਦੀ ਸ਼ਰਾਫਤ ਆ? ਲੁਕਾਈ ਰੱਖਣੀ ਸੀ ਤਾਂ ਉੱਥੇ ਕਹਿ ਦਿੰਦਾ ਕਿ ਮੈਨੂੰ ਵਿਆਹ ਨਹੀਂ ਕਰਵਾਉਣਾ। ਕੋਈ ਜ਼ਬਰਦਸਤੀ ਤਾਂ ਤੇਰੇ ਗਲ 'ਚ ਆਪਣੀ ਕੁੜੀ ਨਹੀਂ ਸੀ ਬੰਨ੍ਹ ਦਿੰਦਾ।
ਉਦੋਂ ਤਾਂ ਅਖਬਾਰ 'ਚ ਛਪਾਇਆ ਸੀ ਤੂੰ, ਦੁਨੀਆ ਭਰ ਦੇ ਸਬਜ਼ ਬਾਗ ਦਿਖਾਏ ਸੀ। ਗੁਰਦੀਪ ਬੋਲਿਆ, ਮਾਂ ਪਿਓ ਦਾ ਦਿਲ ਵੀ ਤਾਂ ਨਹੀਂ ਸੀ ਤੋੜ ਸਕਦਾ। ਉਹ ਹਰ ਸੁਨੇਹੇ ਵਿੱਚ ਇੱਕੋ ਰੱਟ ਲਾਈ ਰੱਖਦੇ ਸੀ। ਇਸ ਲਈ ਮੈਂ ਜ਼ਿਆਦਾ ਪੜ੍ਹੀ ਲਿਖੀ ਜਾਂ ਉੱਚੇ ਪਰਿਵਾਰ ਦੀ ਕੁੜੀ ਨਹੀਂ ਸੀ ਵੇਖੀ। ਸਿੰਮੀ ਰੋਂਦੀ ਹੋਈ ਬੋਲੀ, ਪੜ੍ਹੀ ਲਿਖੀ ਹੁੰਦੀ ਤਾਂ ਅਦਾਲਤ 'ਚ ਜਾ ਕੇ ਤੇਰੀ ਐਸੀ ਦੀ ਤੈਸੀ ਕਰ ਦਿੰਦੀ ਉਹ। ਵੱਖਰੇ ਰਹਿ ਕੇ ਕਮਾ ਖਾ ਸਕਦੀ ਸੀ। ਉੱਚੇ ਖਾਨਦਾਨ ਦੀ ਹੁੰਦੀ ਤਾਂ ਘਰ ਵਾਲੇ ਜਰਾ ਜਿੰਨੀ ਭਿਣਕ ਪੈਂਦਿਆਂ ਨੱਕ 'ਚ ਨਕੇਲ ਪਾ ਦਿੰਦੇ। ਭੋਲੇ ਭਾਲੇ ਗਰੀਬ ਲੋਕਾਂ ਨੂੰ ਜਾਲ 'ਚ ਫਸਾ ਲਿਆ ਤੁਸੀਂ। ਗੁਰਦੀਪ ਆਪਣੀ ਸਫਲਤਾ ਤੇ ਮੁਸਕਰਾ ਰਿਹਾ ਸੀ। ਸਿੰਮੀ ਫੇਰ ਭੜਕੀ, ਮੇਰੀ ਮਾਂ ਦਾ ਮੱਥਾ ਤਾਂ ਵਾਰ-ਵਾਰ ਠਣਕਦਾ ਸੀ ਕਿ ਇੰਨੇ ਪੜ੍ਹੇ ਲਿਖੇ ਕਮਾਊ ਮੁੰਡੇ ਨੂੰ ਹੋਰ ਕੋਈ ਕੁੜੀ ਕਿਉਂ ਨਹੀਂ ਮਿਲਦੀ। ਜਦੋਂ ਮਾਂ ਨੇ ਮੇਰੇ ਬਾਪੂ ਜੀ ਤੋਂ USA 'ਚ ਕਿਸੇ ਆਪਣੇ ਰਾਹੀਂ ਤੇਰੀ ਜਾਂਚ ਪੜਤਾਲ ਕਰਾਉਣ ਨੂੰ ਕਿਹਾ ਸੀ ਨਾ, ਪਰ ਉਹ ਠਹਿਰੇ ਸਧਾਰਨ ਆਦਮੀ, ਕਿੱਥੋਂ ਪਤਾ ਲਾਉਂਦੇ? ਪਰ ਜੇ ਕੋਈ ਵੱਡਾ ਆਦਮੀ ਹੁੰਦਾ ਤਾਂ ਘਰ ਬੈਠੇ ਸਾਰੀ ਅਸਲੀਅਤ ਦਾ ਪਤਾ ਲੱਗ ਜਾਣਾ ਸੀ। ਗੁਰਦੀਪ ਨੇ ਮੁਸਕਰਾਉਂਦੇ ਹੋਏ ਕਿਹਾ, ਜੋ ਹੋ ਗਿਆ ਸੋ ਹੋ ਗਿਆ, ਹੁਣ ਗੁੱਸਾ ਛੱਡ। ਜਦੋਂ ਦੇਸ਼ ਚਲੇ ਜਾਵਾਂਗੇ ਤਾਂ ਤੁਸੀਂ ਮੇਰੇ ਨਾਲ ਪਤਨੀ ਦੇ ਰੂਪ 'ਚ ਚੱਲੋਗੇ। ਇੱਥੇ ਐਨਾ ਮੇਰੀ ਪਤਨੀ ਰਹੂਗੀ। ਸਿੰਮੀ ਨੇ ਭੁਚੱਕੀ ਹੋ ਕੇ ਕਿਹਾ, ਫਿਰ ਮੈਨੂੰ ਇੱਥੇ ਕਾਹਦੇ ਲਈ ਲਿਆਂਦਾ? ਜੇ ਤੇਰੀ ਸੱਚਾਈ ਪਤਾ ਨਾ ਚੱਲਦੀ, ਮੈਂ ਤਾਂ ਉੱਥੇ ਤੇਰੇ ਨਾਮ ਦੀ ਮਾਲਾ ਫੇਰਦੀ ਰਹਿੰਦੀ। ਇੱਥੇ ਤਾਂ ਪਲ-ਪਲ ਤੜਪਦੀ ਰਹੂੰਗੀ। ਹੋਰ ਕਰਾਂ ਵੀ ਕੀ? ਗੁਰਦੀਪ ਆਪੇ ਤੋਂ ਬਾਹਰ ਹੁੰਦਾ ਹੋਇਆ ਬੋਲਿਆ, ਤੂੰ ਮਕਾਨ ਦੀ ਸਫਾਈ ਕਰੇਂਗੀ, ਖਾਣਾ ਪਕਾਏਂਗੀ, ਬਰਤਨ ਧੋਵੇਂਗੀ, ਕੱਪੜੇ ਸਾਫ਼ ਕਰੇਂਗੀ, ਪ੍ਰੈਸ ਕਰੇਂਗੀ, ਸਾਰੇ ਕੰਮ ਕਰੇਂਗੀ ਤੂੰ। ਸਿੰਮੀ ਬੋਲੀ, ਤਦ ਦੇਸ਼ ਤੋਂ ਇੱਕ ਨੌਕਰਾਣੀ ਲੈ ਆਉਂਦੇ। ਤੂੰ ਮੇਰੇ ਨਾਲ ਵਿਆਹ ਦਾ ਢੋਂਗ ਕਿਉਂ ਰਚਾਇਆ? ਗੁਰਦੀਪ ਕੌੜਾ ਜਿਹਾ ਮੂੰਹ ਬਣਾ ਕੇ ਬੋਲਿਆ, ਅਸਲ ਵਿੱਚ ਸਾਨੂੰ ਨੌਕਰ ਦੀ ਹੀ ਲੋੜ ਸੀ। ਇੱਥੇ ਨੌਕਰ ਮਿਲਦੇ ਹੀ ਨਹੀਂ। ਜੇ ਮਿਲਦੇ ਨੇ ਬਹੁਤ ਮਹਿੰਗੇ ਮਿਲਦੇ ਨੇ, ਫਿਰ ਭਰੋਸੇਯੋਗ ਵੀ ਨਹੀਂ ਹੁੰਦੇ। ਅਸੀਂ ਦੋਵੇਂ ਕੰਮ ਕਰਦੇ ਆਂ, ਘਰ ਦੀ ਦੇਖਭਾਲ ਕੌਣ ਕਰੇ? ਸਿੰਮੀ ਫੱਕ-ਫੱਕ ਰੋਣ ਲੱਗ ਪਈ। ਮੈਨੂੰ ਮੇਰੇ ਘਰ ਵਾਪਸ ਪਹੁੰਚਾ ਦੇ ਬਸ, ਮੇਰਾ ਟਿਕਟ ਕਟਾ ਦੇ, ਮੈਂ ਇੱਥੇ ਨਹੀਂ ਰਹਿ ਸਕਦੀ। ਗੁਰਦੀਪ ਮੁਸਕਰਾਉਂਦਾ ਹੋਇਆ ਬੋਲਿਆ, ਹੁਣ ਤੂੰ ਕਦੇ ਵੀ ਵਾਪਸ ਨਹੀਂ ਜਾ ਸਕਦੀ। ਟਿਕਟ ਕਟਵਾਉਣਾ ਇੰਨਾ ਸੌਖਾ ਨਹੀਂ, ਹਜ਼ਾਰਾਂ ਰੁਪਏ ਕਿਰਾਇਆ ਲੱਗਦਾ। ਘੱਟ ਪੜ੍ਹੀ ਲਿਖੀ ਸਧਾਰਨ ਪਰ ਸਿਹਤਮੰਦ ਕੁੜੀ ਮੈਂ ਇਸ ਲਈ ਤਾਂ ਛਾਂਟੀ ਸੀ। ਫਿਰ ਤੈਨੂੰ ਤਕਲੀਫ ਕੀ ਹੈ? ਵਧੀਆ ਖਾਓ, ਵਧੀਆ ਪੀਓ। ਐਨਾ ਦੀ ਗੈਰ ਮੌਜੂਦਗੀ 'ਚ ਤੂੰ ਹੀ ਮੇਰੀ ਪਤਨੀ ਰਹੇਂਗੀ। ਸਿੰਮੀ ਆਪਣੇ ਆਪ ਨੂੰ ਬਹੁਤ ਠੱਗਿਆ ਹੋਇਆ ਤੇ ਮਜਬੂਰ ਮਹਿਸੂਸ ਕਰ ਰਹੀ ਸੀ ਤਾਂ ਛਲਕ ਕੇ ਬੋਲੀ, ਤੂੰ ਇਹਨਾਂ ਨੂੰ ਛੱਡ ਨਹੀਂ ਸਕਦਾ, ਉਹਨੂੰ ਤਲਾਕ ਦੇ ਦੇ। ਗੁਰਦੀਪ ਬੋਲਿਆ, ਆਪਣੀ ਔਕਾਤ 'ਚ ਰਹਿ, ਉਸੇ ਦੇ ਸਿਰ ਤੇ ਤਾਂ ਸਭ ਠਾਠ ਬਾਟ ਆ।
ਸਿੰਮੀ ਸਿਰ ਫੜ ਕੇ ਬਹਿ ਗਈ। ਅਗਲੇ ਦਿਨ ਤੋਂ ਉਸ ਨੂੰ ਘਰੇਲੂ ਕੰਮਾਂ 'ਚ ਜੁੜਨਾ ਪਿਆ। ਗੁਰਦੀਪ ਤੇ ਐਨਾ ਸਵੇਰੇ 8 ਵਜੇ ਕੰਮ ਤੇ ਨਿਕਲ ਜਾਂਦੇ, ਉਹਨੂੰ ਘਰ ਵਿੱਚ ਬੰਦ ਕਰਕੇ ਚਲੇ ਜਾਂਦੇ। ਸ਼ਾਮ ਨੂੰ ਵਾਪਸ ਆਉਂਦੇ ਸਮੇਂ ਗੁਰਦੀਪ ਨੇ ਐਨਾ ਨੂੰ ਸਿੰਮੀ ਦੇ ਸਬੰਧ ਵਿੱਚ ਦੱਸ ਦਿੱਤਾ ਸੀ ਕਿ ਕੰਮਕਾਜ ਲਈ ਨੌਕਰਾਣੀ ਲਿਆਂਦੀ ਆ। ਉਹ ਉਸੇ ਲਹਿਜੇ ਵਿੱਚ ਸਿੰਮੀ ਨਾਲ ਗੱਲ ਕਰਦੀ ਸੀ। ਗੱਲ-ਗੱਲ ਤੇ ਗਾਲਾਂ ਕੱਢ ਦਿੰਦੀ, ਉਹਨੂੰ ਝਿੜਕ ਦਿੰਦੀ। ਰਾਤ ਨੂੰ ਦੋਵੇਂ ਸੌਣ ਵਾਲੇ ਕਮਰੇ 'ਚ ਰੰਗ ਰਲੀਆਂ ਮਨਾਉਂਦੇ। ਸਿੰਮੀ ਰਸੋਈ ਦੇ ਨਾਲ ਵਾਲੇ ਸਟੋਰ ਰੂਮ 'ਚ ਸੁੱਕੜੀ ਸਿਮਟੀ ਹੰਝੂ ਵਹਾਉਂਦੀ ਰਹਿੰਦੀ। ਇੱਕ ਵਾਰ ਉਹਨੇ ਘਰੋਂ ਨਿਕਲ ਕੇ ਭੱਜਣ ਦੀ ਵੀ ਕੋਸ਼ਿਸ਼ ਕੀਤੀ, ਪਰ ਫੜੀ ਗਈ। ਗੁਰਦੀਪ ਨੇ ਉਹਨੂੰ ਬਹੁਤ ਮਾਰਿਆ। ਮੁਕਤੀ ਦਾ ਹੁਣ ਕੋਈ ਰਾਹ ਨਹੀਂ ਸੀ ਦਿਸ ਰਿਹਾ। ਕਿਸੇ ਤਰ੍ਹਾਂ ਘਰੋਂ ਨਿਕਲ ਵੀ ਪਈ ਤਾਂ ਜਾਊ ਕਿੱਥੇ? ਵੈਸੇ ਵੀ ਉਹ ਹਰ ਵੇਲੇ ਤਿਆਰ ਰਹਿੰਦੀ। ਗਰਮ ਕੱਪੜਿਆਂ ਹੇਠਾਂ ਆਪਣੇ ਸਾਰੇ ਗਹਿਣੇ ਹਰ ਵੇਲੇ ਪਹਿਨੇ ਰਹਿੰਦੀ। ਘਰ ਦਾ ਮੋਬਾਈਲ ਨੰਬਰ ਯਾਦ ਰੱਖਿਆ ਸੀ ਉਹਨੇ। ਅੰਤ ਵਿੱਚ ਇੱਕ ਦਿਨ ਮੌਕਾ ਹੱਥ ਆ ਹੀ ਗਿਆ। ਗੁਰਦੀਪ ਤੇ ਐਨਾ ਦੀ ਵਿਆਹ ਦੀ ਵਰ੍ਹੇਗੰਢ ਸੀ। 12 ਜੋੜੇ ਸੱਦੇ ਗਏ ਸੀ। ਕਾਫੀ ਰਾਤ ਤੱਕ ਖਾਣਾ ਪੀਣਾ, ਨੱਚਣਾ ਗਾਉਣਾ, ਸ਼ੋਰ ਸ਼ਰਾਬਾ ਚੱਲਦਾ ਰਿਹਾ। ਅਜਿਹੇ ਵਿੱਚ ਸਿੰਮੀ ਦਾ ਕਿਹਨੂੰ ਧਿਆਨ ਰਹਿੰਦਾ? ਖਿਲਾਉਣ ਪਿਲਾਉਣ ਦਾ ਕੰਮ ਨਿਪਟਾ ਕੇ ਉਹ ਚੁੱਪਚਾਪ ਨਿਕਲ ਪਈ। ਰਾਤ ਦੇ 12 ਵੱਜ ਰਹੇ ਸੀ। ਰਾਹ ਠੀਕ ਤਰ੍ਹਾਂ ਪਤਾ ਵੀ ਨਹੀਂ ਸੀ ਉਹਨੂੰ। ਫਿਰ ਵੀ ਉਹ ਇੱਕ ਝੀਲ ਦੇ ਕਿਨਾਰੇ ਚਲੀ ਗਈ। ਤਦ ਇੱਕ ਟੈਕਸੀ ਪਾਸੋਂ ਨਿਕਲੀ ਤਾਂ ਅੱਗੇ ਜਾ ਕੇ ਰੁਕ ਗਈ। ਸਿੰਮੀ ਦੇ ਪ੍ਰਾਣ ਸੁੱਕ ਗਏ। ਆਕਾਸ਼ ਤੋਂ ਡਿੱਗੀ ਖਜੂਰ ਝਟਕੀ। ਜਾਣੋ ਹੁਣ ਕੀ ਹੋਊ? ਕੌਣ ਹੈ? ਕਿਤੇ ਗੁਰਦੀਪ ਤਾਂ ਨਹੀਂ? ਗੁਰਦੀਪ ਨਹੀਂ ਸੀ, ਪਰ ਉਹ ਅਜਨਬੀ ਸੀ। ਬਹੁਤ ਆਪਣਾ ਜਿਹਾ ਲੱਗ ਰਿਹਾ ਸੀ। ਚਿਹਰਾ ਦਾੜ੍ਹੀ ਤੇ ਮੁੱਛਾਂ ਨਾਲ ਲੁਕਿਆ ਹੋਇਆ, ਪਰ ਇਮਾਨਦਾਰੀ ਤੇ ਭੋਲਾਪਨ ਅੱਖਾਂ ਤੋਂ ਝਲਕ ਰਿਹਾ ਸੀ। ਸਰਦਾਰ ਹਰਪ੍ਰੀਤ ਸਿੰਘ 35 ਸਾਲਾਂ ਦਾ ਟੈਕਸੀ ਡਰਾਈਵਰ ਸੀ। ਸਿੰਮੀ ਨੇ ਪਰਦੇਸ ਵਿੱਚ ਪਹਿਲੀ ਵਾਰ ਕਿਸੇ ਸਰਦਾਰ ਨੂੰ ਵੇਖਿਆ ਸੀ। ਉਹਨੂੰ ਲੱਗਿਆ ਜਿਵੇਂ ਉਹ ਪੰਜਾਬ ਵਿੱਚ ਕਿਤੇ ਆਪਣੇ ਪਿੰਡ 'ਚ ਖੜ੍ਹੀ ਹੋਵੇ। ਭਾਰਤੀ ਔਰਤ ਨੂੰ ਵੇਖ ਕੇ ਹਰਪ੍ਰੀਤ ਵੀ ਚੌਂਕ ਗਿਆ। ਉਹ ਉਸ ਨੂੰ ਬਹੁਤ ਡਰੀ ਹੋਈ ਦਿਸ ਰਹੀ ਸੀ। ਹਰਪ੍ਰੀਤ ਨੇ ਸੋਚਿਆ ਕਿ ਉਹ ਝੀਲ ਵਿੱਚ ਡੁੱਬ ਕੇ ਆਤਮ ਹੱਤਿਆ ਕਰਨ ਜਾ ਰਹੀ ਆ। ਉਹਨੇ ਜ਼ਿਆਦਾ ਪੁੱਛਗਿੱਛ ਨਾ ਕਰਕੇ ਟੈਕਸੀ ਦੇ ਪਿੱਛੇ ਵਾਲਾ ਦਰਵਾਜ਼ਾ ਖੋਲ੍ਹਿਆ ਤੇ ਇੱਕ ਤਰ੍ਹਾਂ ਨਾਲ ਉਹਨੂੰ ਜ਼ਬਰਦਸਤੀ ਸਿੰਮੀ ਨੂੰ ਟੈਕਸੀ ਦੇ ਅੰਦਰ ਧੱਕ ਦਿੱਤਾ। ਆਪਣੇ ਡੇਰੇ ਤੇ ਪਹੁੰਚ ਕੇ ਹਰਪ੍ਰੀਤ ਨੇ ਸਿੰਮੀ ਨੂੰ ਸਭ ਤਰ੍ਹਾਂ ਨਾਲ ਤਸੱਲੀ ਦੇ ਕੇ ਉਹਦੀ ਆਪ ਬੀਤੀ ਸੁਣੀ। ਸਿੰਮੀ ਨੇ ਜਦੋਂ ਕਹਿਣਾ ਬੰਦ ਕੀਤਾ ਤਾਂ ਹਰਪ੍ਰੀਤ ਦੀਆਂ ਅੱਖਾਂ ਨਮ ਹੋ ਚੁੱਕੀਆਂ ਸੀ। 3 ਸਾਲ ਪਹਿਲਾਂ ਉਹਦੀ ਸਕੀ ਭੈਣ ਨੂੰ ਵੀ ਇੱਕ ਡਾਕਟਰ ਇਸੇ ਤਰ੍ਹਾਂ ਵਿਆਹ ਕੇ ਲੈ ਕੇ ਆਇਆ ਸੀ। ਬਹੁਤ ਦਿਨਾਂ ਬਾਅਦ ਭੈਣ ਨੇ ਜਿਵੇਂ ਤਿਵੇਂ ਕਿਸੇ ਤਰ੍ਹਾਂ ਫੋਨ ਕੀਤਾ ਸੀ, ਪਰ ਜਦੋਂ ਤੱਕ ਹਰਪ੍ਰੀਤ ਇੱਥੇ ਪਹੁੰਚਣ ਦਾ ਜੁਗਾੜ ਕਰ ਪਾਇਆ, ਉਹ ਜ਼ਿੰਦਗੀ ਤੋਂ ਤੰਗ ਆ ਕੇ ਸੁਸਾਈਡ ਕਰ ਚੁੱਕੀ ਸੀ। ਉਹਨੇ ਅਜਿਹੇ ਕਿੰਨੇ ਹੀ ਕਿੱਸੇ ਸੁਣੇ ਸੀ ਕਿ ਕਿਸ-ਕਿਸ ਤਰ੍ਹਾਂ ਪ੍ਰਵਾਸੀ ਭਾਰਤੀ ਛੁੱਟੀਆਂ 'ਚ ਦੇਸ਼ ਜਾਣ ਤੇ ਵਿਆਹਿਆ ਹੋਇਆ ਹੀ ਦੂਜਾ ਵਿਆਹ ਕਰਵਾ ਲੈਂਦੇ ਨੇ। ਕੋਈ-ਕੋਈ ਤਾਂ ਮੋਟਾ ਦਹੇਜ ਵੀ ਖਿੱਚ ਲੈਂਦੇ ਨੇ।
ਉਸ ਕੁੜੀ ਨੂੰ ਫਿਰ ਰਖੈਲ ਵਾਂਗ ਰੱਖ ਲੈਂਦੇ ਨੇ। ਪਵਿੱਤਰਤਾ ਭਾਰਤੀ ਔਰਤ ਪਤੀ ਨੂੰ ਸਭ ਕੁਝ ਮੰਨਣ ਵਾਲੀ ਰੋ ਧੋ ਕੇ ਜ਼ਿੰਦਗੀ ਨਾਲ ਸਮਝੌਤਾ ਕਰ ਲੈਂਦੀ ਆ। ਜਿਸ ਹਾਲ ਵਿੱਚ ਪਤੀ ਰੱਖੇ ਉਸੇ 'ਚ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੀ ਆ। ਕੁਝ ਤਾਂ ਐਨੇ ਨੀਚ ਹੁੰਦੇ ਨੇ ਕਿ ਆਪਣੀ ਪਤਨੀ ਨੂੰ ਵੇਚ ਵੀ ਦਿੰਦੇ ਨੇ। ਅਕਸਰ ਅਜਿਹੇ ਵਿਆਹ ਝਟਪਟ ਵਿੱਚ ਹੋ ਜਾਂਦੇ ਨੇ। ਮੁੰਡੇ ਦੀ ਸਮਾਜਿਕ ਤੇ ਆਰਥਿਕ ਸਥਿਤੀ ਦਾ ਸਵਦੇਸ਼ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਰਹਿੰਦਾ। ਜਿਵੇਂ ਕਹਿ ਤਾ ਉਵੇਂ ਮੰਨ ਲਿਆ। ਕੁੜੀਆਂ ਨੂੰ ਵੀ ਵਿਦੇਸ਼ ਘੁੰਮਣ ਦਾ ਸ਼ੌਂਕ ਹੀ ਰਹਿੰਦਾ। ਇਸ ਨਾਲ ਮਾਪੇ ਬਹੁਤ ਸੌਖੇ ਤੇ ਹਲਕੇ ਹੋ ਜਾਂਦੇ ਨੇ। ਕੁੜੀ ਨਾਲ ਕੀ ਬੀਤ ਰਹੀ ਹੈ ਕੌਣ ਦੇਖਣ ਜਾਂਦਾ? ਕਿਹਨੂੰ ਖਬਰ ਮਿਲਦੀ ਆ? ਹਰਪ੍ਰੀਤ ਨੇ ਸਿੰਮੀ ਦੇ ਹੰਝੂ ਪੂੰਝੇ। ਸਿੰਮੀ ਹਰਪ੍ਰੀਤ ਤੋਂ ਭਾਰਤ ਪਹੁੰਚਾ ਦਿੱਤੇ ਜਾਣ ਦੀ ਜਲਦੀ ਕਰ ਰਹੀ ਸੀ, ਪਰ ਹਰਪ੍ਰੀਤ ਨੇ ਕਿਹਾ ਕਿ ਅਪਰਾਧੀ ਨੂੰ ਵੀ ਤਾਂ ਕੁਝ ਸਜ਼ਾ ਮਿਲਣੀ ਚਾਹੀਦੀ ਆ। ਉਹਨੇ ਆਪਣੇ ਜਾਣ ਪਹਿਚਾਣ ਵਾਲੇ ਵਕੀਲ ਤੋਂ ਸਲਾਹ ਵੀ ਲਿੱਤੀ। ਉਸ ਨੇ ਸਿੰਮੀ ਦੇ ਘਰ ਫੋਨ ਕਰਕੇ ਵਿਆਹ 'ਚ ਛਪੇ ਨਿਮੰਤਰਣ ਪੱਤਰ ਤੇ ਵਿਆਹ ਵਿੱਚ ਖਿੱਚੀਆਂ ਗਈਆਂ ਫੋਟੋਆਂ ਦੀਆਂ ਸਾਰੀਆਂ ਕਾਪੀਆਂ ਮੰਗਵਾ ਲਈਆਂ। ਵਕੀਲ ਦੇ ਰਾਹੀਂ ਇਹ ਸਾਰੀਆਂ ਚੀਜ਼ਾਂ ਐਨਾ ਦੇ ਪਿਤਾ ਨੂੰ ਵੀ ਦਿਖਾਈਆਂ ਗਈਆਂ। ਉਹ ਕਰੋੜਪਤੀ ਬੰਦਾ ਇੱਕਦਮ ਭੜਕ ਗਿਆ। ਗੁਰਦੀਪ ਨਾਲ ਗੱਲ ਕਰਨ ਤੋਂ ਪਹਿਲਾਂ ਉਹਨੇ ਗੁਰਦੀਪ ਤੇ ਸਿੰਮੀ ਦੀਆਂ ਕੁਝ ਫੋਟੋਆਂ ਆਪਣੀ ਧੀ ਐਨਾ ਨੂੰ ਵੀ ਦਿਖਾਈਆਂ। ਵਿਆਹ ਦੀਆਂ ਫੋਟੋਆਂ ਐਨਾ ਗੰਭੀਰਤਾ ਨਾਲ ਦੇਖਦੀ ਰਹੀ। ਸ਼ਾਇਦ ਉਹ ਇਹਨਾਂ ਨੂੰ ਕੋਈ ਧਾਰਮਿਕ ਰਸਮ ਰਿਵਾਜ ਸਮਝ ਰਹੀ ਸੀ। ਵਰ ਵਧੂ ਦੇ ਭੇਸ 'ਚ ਗੁਰਦੀਪ ਤੇ ਸਿੰਮੀ ਉਹਦੀ ਪਹਿਚਾਣ ਵਿੱਚ ਵੀ ਨਹੀਂ ਸੀ ਆ ਰਹੇ, ਪਰ ਗੋਆ ਦੀਆਂ ਫੋਟੋਆਂ ਵੇਖ ਕੇ ਤਾਂ ਐਨਾ ਇੱਕਦਮ ਭੜਕ ਗਈ। ਕਿਤੇ ਝੀਲ ਵਿੱਚ, ਕਦੇ ਪਹਾੜੀ ਦੀ ਚੋਟੀ ਤੇ, ਕਿਤੇ ਜ਼ੁਲਫਾਂ ਸਵਾਰਦੇ ਹੋਏ, ਕਿਤੇ ਸ਼ਰਾਰਤ ਨਾਲ ਮੁਸਕਰਾਉਂਦੇ ਹੋਏ। ਫੋਟੋਆਂ ਤੋਂ ਦਿਲਾਂ ਦੀਆਂ ਧੜਕਣਾਂ ਸਾਫ਼ ਸੁਣਾਈ ਦੇ ਰਹੀਆਂ ਸੀ। ਇਹਨਾਂ ਫੋਟੋਆਂ ਵਿੱਚ ਸਿੰਮੀ ਨੂੰ ਐਨਾ ਨੇ ਪਹਿਚਾਣ ਲਿਆ। ਘਰ ਪਹੁੰਚਦਿਆਂ ਹੀ ਉਹਨੇ ਗੁਰਦੀਪ ਦੀ ਖਬਰ ਲਈ। ਕਿਉਂ, ਤੂੰ ਤਾਂ ਉਸ ਨੂੰ ਨੌਕਰਾਣੀ ਦੱਸਦਾ ਹੁੰਦਾ ਸੀ, ਕੀ ਤੂੰ ਉਹਦੇ ਨਾਲ ਵਿਆਹ ਨਹੀਂ ਸੀ ਕੀਤਾ? ਅਜਿਹਾ ਕਿਉਂ ਕੀਤਾ? ਆਖਰ ਮੇਰੇ 'ਚ ਕੀ ਕਮੀ ਸੀ? ਕੀ ਮੈਂ ਸੋਹਣੀ ਨਹੀਂ ਸੀ? ਮੈਨੂੰ ਸਲੀਕਾ ਨਹੀਂ ਸੀ ਆਉਂਦਾ? ਕੀ ਮੈਂ ਘੱਟ ਪੜ੍ਹੀ ਲਿਖੀ ਸੀ? ਮੇਰੇ 'ਚ ਕੀ ਨਹੀਂ ਸੀ? ਤੈਨੂੰ ਨੌਕਰੀ ਦਵਾਈ, ਫਲੈਟ ਦਾ ਮਾਲਕ ਬਣਾਇਆ, ਗੱਡੀ ਦਵਾਈ, ਕੀ ਨਹੀਂ ਕੀਤਾ ਮੈਂ ਤੇਰੇ ਲਈ? ਪਰ ਫਿਰ ਵੀ ਉਹਨੇ ਗੁੱਸੇ 'ਚ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਗੁਰਦੀਪ ਨੇ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਰਾਤ ਐਨਾ ਨੇ ਸੌਣ ਵਾਲੇ ਕਮਰੇ ਦੇ ਦਰਵਾਜ਼ੇ ਨਹੀਂ ਸੀ ਖੋਲ੍ਹੇ। ਸਟੋਰ ਵਿੱਚ ਜਿੱਥੇ ਸਿੰਮੀ ਰਾਤ ਕੱਟਦੀ ਹੁੰਦੀ ਸੀ, ਉੱਥੇ ਉਹਨੂੰ ਵੀ ਕਰਵਟਾਂ ਬਦਲਣੀਆਂ ਪਈਆਂ। ਉਹ ਬਹੁਤ ਪਰੇਸ਼ਾਨ ਹੋਇਆ ਪਿਆ ਸੀ। ਸਿੰਮੀ ਗਾਇਬ ਹੋ ਚੁੱਕੀ ਸੀ। ਉਹ ਹੁਣ ਕਿੱਥੇ ਆ? ਉਹਨੂੰ ਇਹਦੇ ਬਾਰੇ ਕੋਈ ਨਹੀਂ ਸੀ ਪਤਾ। ਇਹ ਤਾਂ ਉਹ ਜਾਣ ਚੁੱਕਿਆ ਸੀ ਕਿ ਹਜੇ ਉਹ ਅਮਰੀਕਾ ਵਿੱਚ ਹੀ ਆ। ਵੈਸੇ ਉਹਦਾ ਜਾਣਾ ਵੀ ਕਿਤੇ ਮੁਸ਼ਕਿਲ ਹੀ ਆ। ਉਹਦੇ ਕੋਲ ਕਿਰਾਏ ਜੋਗੇ ਪੈਸੇ ਕਿੱਥੇ ਨੇ? ਨਾ ਹੀ ਉਹਦੇ ਕੋਲ ਕੋਈ ਢੰਗ ਤਰੀਕਾ, ਨਾ ਹੀ ਉਹ ਕੁਝ ਜਾਣਦੀ ਆ। ਪਰ ਆਖਰ ਐਨਾ ਨੂੰ ਕਿਹਨੇ ਭੜਕਾ ਦਿੱਤਾ?
ਉਹ ਕੁਝ ਤਾਲਮੇਲ ਨਹੀਂ ਸੀ ਬਿਠਾ ਪਾ ਰਿਹਾ। ਸਿੰਮੀ ਦੇ ਗਾਇਬ ਹੋ ਜਾਣ ਦੀ ਉਸ ਨੂੰ ਇੰਨੀ ਚਿੰਤਾ ਨਹੀਂ ਸੀ ਜਿੰਨੀ ਐਨਾ ਦੇ ਰੁੱਸ ਜਾਣ ਦੀ ਚਿੰਤਾ ਸੀ। ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਜੇ ਕਿਨਾਰਾ ਕਰ ਗਈ ਤਾਂ ਉਹਦਾ ਕੀ ਹੋਊ? ਧੋਖੇ ਦੇ ਕੇਸ ਵਿੱਚ ਜੇ ਫੜੇ ਗਏ ਤਾਂ ਪੁਲਿਸ ਉਹਨੂੰ ਜੇਲ੍ਹ ਵਿੱਚ ਡੱਕ ਦੂਗੀ। ਸਿੰਮੀ ਬਾਰੇ ਉਹ ਸੋਚਦਾ ਕਿ ਸ਼ਾਇਦ ਰੇਲ ਜਾਂ ਟਰੱਕ ਦੇ ਥੱਲੇ ਆ ਕੇ ਮਰ ਖੱਪ ਗਈ ਹੋਊ ਜਾਂ ਕਿਸੇ ਤਰ੍ਹਾਂ ਆਤਮ ਹੱਤਿਆ ਕਰ ਲਈ ਹੋਊ। ਉਸ ਨੂੰ ਤਾਂ ਐਨਾ ਦੀ ਚਿੰਤਾ ਸੀ। ਅਗਲੇ ਦਿਨ ਕੰਪਨੀ ਦੇ ਡਾਇਰੈਕਟਰ ਤੇ ਐਨਾ ਦੇ ਪਿਤਾ ਨੇ ਉਸ ਨੂੰ ਆਪਣੇ ਦਫ਼ਤਰ ਵਿੱਚ ਬੁਲਾਇਆ ਤੇ ਸਪਸ਼ਟ ਬਿਆਨ ਦੇਣ ਲਈ ਕਿਹਾ। ਗੁਰਦੀਪ ਦੇ ਚਿੰਤਨ ਚਿਹਰੇ ਨੂੰ ਦੇਖ ਕੇ ਕੋਈ ਵੀ ਸੱਚਾਈ ਦਾ ਸੌਖਾ ਅਨੁਮਾਨ ਲਾ ਸਕਦਾ ਸੀ। ਉਹਨੇ ਆਪਣੀ ਸਫਾਈ ਦਿੰਦੇ ਹੋਏ ਕਿਹਾ ਕਿ ਇਸ ਸਾਰੇ ਕਾਂਡ ਪਿੱਛੇ ਕੋਈ ਅਜਿਹਾ ਆਦਮੀ ਹੈ ਜੋ ਡਰਾ ਧਮਕਾ ਕੇ ਆਪਣਾ ਕੰਮ ਨਿਕਲਵਾਉਣਾ ਚਾਹੁੰਦਾ ਹੈ। ਵਿਵਹਾਰ ਕੁਸ਼ਲ ਡਾਇਰੈਕਟਰ ਨੇ ਗੁਰਦੀਪ ਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ। ਸਿੰਮੀ ਦਾ ਮਨ ਇੱਥੇ ਵਿਦੇਸ਼ ਵਿੱਚ ਬਿਲਕੁਲ ਨਹੀਂ ਸੀ ਲੱਗ ਰਿਹਾ, ਪਰ ਸਵਾਲ ਇਹ ਸੀ ਕਿ ਉਹ ਘਰ ਜਾਣ ਦਾ ਸਾਧਨ ਕਿਵੇਂ ਜੁਟਾਵੇ, ਕਿਹਦੇ ਨਾਲ? ਸਹਿਮਦੇ ਸਹਿਮਦੇ ਉਹਨੇ ਹਰਪ੍ਰੀਤ ਕੋਲ ਆਪਣਾ ਪ੍ਰਸਤਾਵ ਰੱਖਿਆ। ਹਰਪ੍ਰੀਤ ਨੂੰ ਕੋਈ ਇਤਰਾਜ਼ ਨਹੀਂ ਸੀ। ਇੱਥੇ ਦਾ ਕੰਮ ਤਾਂ ਉਹਦਾ ਵਕੀਲ ਸੰਭਾਲ ਹੀ ਲਊ। ਉਹਦੀ ਕੋਈ ਖਾਸ ਲੋੜ ਵੀ ਨਹੀਂ ਸੀ ਇੱਥੇ। ਸਿਰਫ ਠੀਕ ਤਰ੍ਹਾਂ ਫੰਦਾ ਲਾਉਣ ਦੀ ਗੱਲ ਸੀ। ਉਹ ਕੰਮ ਹੋ ਹੀ ਚੁੱਕਿਆ ਸੀ। ਹੁਣ ਤਾਂ ਧਮਾਕੇ ਦੀ ਉਡੀਕ ਸੀ ਬਸ। ਪਰ ਸਵਾਲ ਇਹ ਸੀ ਕਿ ਉਹ ਸਵਦੇਸ਼ ਵਾਪਸ ਪਰਤੇ ਤਾਂ ਕਿਵੇਂ? ਹਰਪ੍ਰੀਤ ਵੀ ਕੋਈ ਅਮੀਰ ਨਹੀਂ ਸੀ। 2 ਸਾਲ ਵਿੱਚ ਟੈਕਸੀ ਚਲਾ ਕੇ ਇੱਥੇ ਜੋ ਕਮਾਇਆ ਸੀ, ਉਹਦੇ ਨਾਲ ਟੈਕਸੀ ਖਰੀਦ ਲਈ ਸੀ ਉਹਨੇ। ਫੱਕਰ ਆਦਮੀ ਸੀ ਉਹ, ਮਸਤ ਰਹਿੰਦਾ ਸੀ। ਸਿੰਮੀ ਨੇ ਜਦੋਂ ਆਪਣੇ ਗਹਿਣੇ ਉਹਦੇ ਸਾਹਮਣੇ ਰੱਖੇ ਤਾਂ ਉਸ ਦੀ ਸਮਝਦਾਰੀ ਦਾ ਕਾਇਲ ਹੋ ਗਿਆ। ਉਹ ਬੋਲਿਆ, "ਦੇਸੀ ਚਿੜੀਏ, ਤੂੰ ਤਾਂ ਪੜ੍ਹੇ ਲਿਖਿਆਂ ਦੇ ਵੀ ਕੰਨ ਕੱਟਤੇ।" ਉਹ ਸਿੰਮੀ ਨੂੰ ਦੇਸੀ ਚਿੜੀਆ ਕਹਿ ਕੇ ਬੁਲਾਉਂਦਾ ਸੀ। ਹਰਪ੍ਰੀਤ ਨੇ ਵਤਨ ਵਾਪਸੀ ਦਾ ਪ੍ਰੋਗਰਾਮ ਬਣਾ ਲਿਆ। ਨਿਊਯਾਰਕ ਵਿੱਚ ਉਹਦੇ ਕੁਝ ਜਾਣਕਾਰ ਲੋਕ ਵੀ ਸੀ। ਟੈਕਸੀ ਤੇ ਗਹਿਣਿਆਂ ਦਾ ਠੀਕ-ਠਾਕ ਸੌਦਾ ਹੋ ਗਿਆ। ਬਿਨਾਂ ਪਹਿਲਾਂ ਸੂਚਨਾ ਦਿੱਤੇ ਇੱਕ ਸ਼ਾਮ ਉਹਨੇ ਸਿੰਮੀ ਹਰਪ੍ਰੀਤ ਦੇ ਨਾਲ-ਨਾਲ ਸਮੁੰਦਰ ਪਾਰ ਕਰਕੇ ਸ਼ਿਵਾਨ ਵਿੱਚ ਆਪਣੇ ਘਰ ਦੇ ਦਰਵਾਜ਼ੇ ਤੇ ਖੜ੍ਹੀ ਸੀ। ਘਰ ਵਾਲੇ ਹੈਰਾਨ। ਬੱਚਿਆਂ ਦੇ ਸੌ ਜਾਣ ਤੋਂ ਬਾਅਦ ਸਿੰਮੀ ਨੇ ਆਪਣੀ ਦਰਦਨਾਕ ਕਹਾਣੀ ਆਪਣੇ ਘਰ ਵਾਲਿਆਂ ਨੂੰ ਸੁਣਾਈ। ਪਿੱਠ ਤੇ ਮਾਰ ਦੇ ਨਿਸ਼ਾਨ ਦਿਖਾਏ। ਉਹਨਾਂ ਨੂੰ ਦੱਸਿਆ ਕਿ ਘਰੋਂ ਭੱਜਦੇ ਸਮੇਂ ਉਹ ਇਹ ਆਸ ਨਹੀਂ ਸੀ ਉਹਨੂੰ ਕਿ ਹੁਣ ਕਦੇ ਵੀ ਮਾਂ-ਪਿਓ ਨੂੰ ਮਿਲ ਸਕੇਗੀ। ਹਰਪ੍ਰੀਤ ਦਾ ਉਹ ਲੱਖ ਲੱਖ ਸ਼ੁਕਰੀਆ ਕਰ ਰਹੀ ਸੀ। ਉਹ ਨਾ ਮਿਲਦਾ ਤਾਂ ਪਤਾ ਨਹੀਂ ਅੱਜ ਉਹ ਕਿੱਥੇ ਹੁੰਦੀ। ਸਿੰਮੀ ਦੇ ਬਾਪੂ ਜੀ ਨੇ ਅੱਖਾਂ ਮੀਚ ਲਈਆਂ। ਸੱਚੀ ਮੇਰੀਆਂ ਅੱਖਾਂ ਅੰਨ੍ਹੀਆਂ ਹੋ ਗਈਆਂ ਸੀ। ਸਾਨੂੰ ਆਪਣੀ ਔਕਾਤ ਦੇਖਣੀ ਚਾਹੀਦੀ ਸੀ। ਸਾਡੇ ਲਈ ਤਾਂ ਹਰਪ੍ਰੀਤ ਵਰਗਾ ਸਧਾਰਨ ਆਦਮੀ ਠੀਕ ਰਹਿੰਦਾ। ਅਗਲੇ ਦਿਨ ਹਰਪ੍ਰੀਤ ਨੇ ਸਿੰਮੀ ਦੇ ਪਿਤਾ ਨਾਲ ਇਕੱਲੇ 'ਚ ਗੱਲ ਕੀਤੀ। USA ਵਿੱਚ ਜੋ ਕੁਝ ਵਾਪਰਿਆ ਉਹਦੇ ਬਾਰੇ ਦੱਸਿਆ ਤੇ ਵਕੀਲ ਦੋਸਤ ਵੱਲੋਂ ਦਿੱਤੇ ਜ਼ਰੂਰੀ ਕਾਗਜ਼ ਸੰਭਾਲ ਲਏ। ਇਹਨਾਂ 'ਚ ਗੁਰਦੀਪ ਤੇ ਐਨਾ ਦੇ ਪਹਿਲਾਂ ਹੋਏ ਵਿਆਹ ਦੇ ਰਜਿਸਟ੍ਰੇਸ਼ਨ ਦੀ ਨਕਲ ਸੀ।
ਇੱਥੇ ਦੀ ਅਦਾਲਤ ਵਿੱਚ ਧੋਖਾਧੜੀ ਦਾ ਮੁਕੱਦਮਾ ਚਲਾਇਆ ਜਾ ਸਕਦਾ ਸੀ। ਗੁਰਦੀਪ ਨੂੰ ਦਿਨ ਵਿੱਚ ਤਾਰੇ ਨਜ਼ਰ ਆ ਜਾਣਗੇ। ਇੱਥੇ ਆ ਕੇ ਪੈਰਵੀ ਕਰਨ ਵਿੱਚ ਨਾਨੀ ਯਾਦ ਆਜੂ ਉਹਦੀ। ਅਖਬਾਰਾਂ 'ਚ ਖਬਰਾਂ ਛਪਣਗੀਆਂ। ਖਾਨਦਾਨ ਦੀ ਸ਼ਾਨ ਸਭ ਦੀ ਠਸਕ ਨਿਕਲ ਜੂ। ਇਹਦੇ ਨਾਲ ਵਿਦੇਸ਼ਾਂ 'ਚ ਵਸੇ ਉਹਨਾਂ ਭਾਰਤੀਆਂ ਨੂੰ ਵੀ ਸਬਕ ਮਿਲੂ ਜੋ ਅਜਿਹੀਆਂ ਹਰਕਤਾਂ ਕਰਦੇ ਨੇ। ਆਖਰੀ ਵਾਕ ਕਹਿੰਦੇ ਕਹਿੰਦੇ ਉਹਦਾ ਗਲਾ ਭਰ ਆਇਆ। ਅੱਖਾਂ 'ਚੋਂ ਹੰਝੂ ਡਿੱਗਣ ਲੱਗ ਪਏ। ਤਦ ਉਹਨੇ ਆਪਣੀ ਇਕੱਲੀ ਭੈਣ ਦਾ ਕਿੱਸਾ ਸੁਣਾਇਆ। ਸਿੰਮੀ ਦੇ ਬਾਪੂ ਜੀ ਨੇ ਉਹਨੂੰ ਛਾਤੀ ਨਾਲ ਲਾ ਲਿਆ। ਹੰਝੂ ਪੂੰਝੇ, ਆਪਣੀ ਗਰੀਬੀ ਤੇ ਬੇਸਹਾਰੇਪਣ ਦਾ ਦੁੱਖੜਾ ਰੋਇਆ। ਮੁਕੱਦਮੇ ਦੀ ਦੌੜ ਧੁੱਪ ਦੀ ਪਰੇਸ਼ਾਨੀ ਵਿੱਚ ਅਸਮਰੱਥਾ ਜ਼ਾਹਰ ਕੀਤੀ। ਹਰਪ੍ਰੀਤ ਨੇ ਇਹ ਕਹਿ ਕੇ ਵਿਦਾ ਲਈ ਕਿ ਮੇਰੇ ਲਾਇਕ ਕੋਈ ਸੇਵਾ ਹੋਵੇ ਤਾਂ ਦੱਸ ਦੇਣਾ। ਮੇਰਾ ਇਹ ਪਤਾ, ਮੈਂ ਤਾਂ ਬਸ ਟੈਕਸੀ ਚਲਾਉਣੀ ਆ, ਉੱਥੇ ਨਹੀਂ ਚਲਾਉਂਗਾ ਤਾਂ ਇੱਥੇ ਚਲਾ ਲੂੰਗਾ। ਜਿਵੇਂ ਠੀਕ ਸਮਝੋ ਤੈਅ ਕਰ ਲਓ। ਸਿੰਮੀ ਦੀ ਮਾਂ ਨਾਲ ਗੱਲ ਕੀਤੀ ਗਈ ਤੇ ਉਹਨਾਂ ਨੇ ਸਿੰਮੀ ਦੇ ਦਿਲ ਦੀ ਥਾਹ ਲਈ। ਉਹ ਗੁਰਦੀਪ ਨਾਲ ਕਿਸੇ ਵੀ ਕੀਮਤ ਤੇ ਰਹਿਣ ਲਈ ਤਿਆਰ ਨਹੀਂ ਸੀ। 15 ਦਿਨਾਂ ਬਾਅਦ ਅਦਾਲਤ ਵਿੱਚ ਮੁਕੱਦਮਾ ਦਾਇਰ ਕਰ ਦਿੱਤਾ ਗਿਆ। ਇਧਰ ਗੁਰਦੀਪ ਨੇ ਐਨਾ ਨਾਲ ਸਮਝੌਤੇ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਤਾਂ ਤਲਾਕ ਤੇ ਅੜੀ ਸੀ। ਕਰੋੜਪਤੀ ਬਾਪ ਦੀ ਉਸ ਧੀ ਨੂੰ ਮੁੰਡਿਆਂ ਦੀ ਕੋਈ ਘਾਟ ਨਹੀਂ ਸੀ। ਉਹਨੂੰ ਸਭ ਤੋਂ ਵੱਡਾ ਮਲਾਲ ਇਹ ਸੀ ਕਿ ਗੁਰਦੀਪ ਨੇ ਉਹਦੇ ਨਾਲ ਝੂਠ ਕਿਉਂ ਬੋਲਿਆ। ਸਿੰਮੀ ਨੂੰ ਨੌਕਰਾਣੀ ਦੱਸਿਆ। ਅਣਜਾਣੇ ਵਿੱਚ ਸਿੰਮੀ ਨਾਲ ਕੀਤੇ ਆਪਣੇ ਵਿਵਹਾਰ ਲਈ ਉਹ ਬਹੁਤ ਸ਼ਰਮਿੰਦਾ ਸੀ। ਸਿੰਮੀ ਨਾਲ ਕੀਤੇ ਅਪਮਾਨਜਨਕ ਵਿਵਹਾਰ ਦਾ ਉਹਨੂੰ ਇੱਕੋ ਇੱਕ ਪਸ਼ਚਾਤਾਪ ਨਜ਼ਰ ਆ ਰਿਹਾ ਸੀ, ਗੁਰਦੀਪ ਤੋਂ ਤਲਾਕ। ਤਲਾਕ ਦਾ ਮਤਲਬ ਗੁਰਦੀਪ ਲਈ ਆਪਣੇ ਹੋਂਦ ਤੇ ਕੁਹਾੜਾ ਘਾਤ ਸੀ। ਉਹ ਨੌਕਰੀ ਤਾਂ ਹੱਥੋਂ ਜਾ ਹੀ ਰਹੀ ਸੀ, ਹੋਰ ਕਿਤੇ ਵੀ ਢੰਗ ਦੀ ਨੌਕਰੀ ਮਿਲਣ ਦੀ ਆਸ ਨਹੀਂ ਸੀ ਰਹੀ। ਜਿੱਥੇ ਵੀ ਜਾਊਗਾ ਪੁਰਾਣੀ ਕੰਪਨੀ ਦੇ ਕਿਤੇ ਵਧੀਆ ਕੰਮ ਦਾ ਸਰਟੀਫਿਕੇਟ ਤਾਂ ਦੇਣਾ ਹੀ ਪਊ। ਝੂਠ ਬੋਲ ਕੇ ਤਿੱਕੜਬਾਜ਼ੀ ਕਰਕੇ ਨੌਕਰੀ ਮਿਲ ਵੀ ਗਈ ਤਾਂ ਦੇਰ ਸਵੇਰ ਨਵੀਂ ਕੰਪਨੀ ਵਾਲੇ ਪੁਰਾਣੀ ਕੰਪਨੀ ਤੋਂ ਰਿਪੋਰਟ ਤਾਂ ਜ਼ਰੂਰ ਮੰਗਣਗੇ। ਉਹਦਾ ਭਵਿੱਖ ਰੇਤ ਵਾਂਗ ਵਹਿ ਜਾਣ ਵਾਲਾ ਸੀ। ਉਦੋਂ ਹੀ ਭਾਰਤ ਤੋਂ ਸੰਵਿਧਾਨ ਦੀ ਅਦਾਲਤ ਤੋਂ ਅਦਾਲਤ 'ਚ ਪੇਸ਼ ਹੋਣ ਦਾ ਸਮਨ ਪਹੁੰਚਿਆ। ਗੁਰਦੀਪ ਨੇ ਆਪਣਾ ਸਿਰ ਪਿੱਟਣਾ ਸ਼ੁਰੂ ਕਰ ਲਿਆ। ਉਹਨੇ ਘਰ ਵਾਲਿਆਂ ਨੂੰ ਲਿਖਿਆ ਕਿ ਸਿੰਮੀ ਨੂੰ ਗਲਤਫਹਿਮੀ ਹੋ ਗਈ, ਉਹਨੂੰ ਸਮਝਾ ਬੁਝਾ ਕੇ ਮਾਮਲਾ ਰਫਾ ਦਫਾ ਕਰ ਦੋ। ਗੁਰਦੀਪ ਦੇ ਬਾਪੂ ਜੀ ਅਦਾਲਤ ਜਾ ਕੇ ਸਿੰਮੀ ਦੇ ਪਿਤਾ ਨਾਲ ਮਿਲੇ ਤੇ ਸਭ ਜਾਣ ਕੇ ਆਪ ਵੀ ਹੈਰਾਨ ਹੋ ਗਏ। ਉਹਨਾਂ ਨੇ ਸਿੰਮੀ ਦੇ ਪਿਤਾ ਤੋਂ ਮੁਕੱਦਮਾ ਵਾਪਸ ਲੈਣ ਲਈ ਬਹੁਤ ਮਿੰਨਤਾਂ ਕੀਤੀਆਂ। ਲੈਣ ਦੇਣ ਨਾਲ ਮਾਮਲਾ ਖਤਮ ਕਰਨ ਲਈ ਗੱਲ ਵੀ ਕੀਤੀ। ਵਿਚੋਲਿਆਂ ਨੂੰ ਵਿੱਚ ਪਾ ਕੇ 70 ਲੱਖ ਤੱਕ ਦੀ ਪੇਸ਼ਕਸ਼ ਵੀ ਕੀਤੀ। ਉਹਨਾਂ ਨੂੰ ਕਿਹਾ ਕਿ ਇਸ ਰਕਮ ਨਾਲ ਉਹ ਸਿੰਮੀ ਦਾ ਕਿਤੇ ਹੋਰ ਵਿਆਹ ਵੀ ਕਰ ਦੇਣ, ਪਰ ਸਿੰਮੀ ਕਿਸੇ ਵੀ ਕੀਮਤ ਤੇ ਸਮਝੌਤੇ ਲਈ ਤਿਆਰ ਨਹੀਂ ਸੀ। ਔਰਤ ਦੇ ਬਦਲੇ ਦੀ ਅੱਗ ਸੌਖੇ ਕਿਤੇ ਠੰਡੀ ਨਹੀਂ ਹੁੰਦੀ। ਐਨਾ ਨੇ ਵੀ ਗੁਰਦੀਪ ਨੂੰ ਸਵੀਕਾਰ ਨਹੀਂ ਸੀ ਕੀਤਾ। ਨੌਕਰੀ ਵੀ ਗਈ, ਪਤਨੀ ਵੀ ਗਈ, ਇੱਧਰ ਮੁਕੱਦਮਾ ਵੀ ਸ਼ੁਰੂ ਹੋ ਗਿਆ। ਉਹਨੂੰ ਭਾਰਤ ਆਉਣਾ ਹੀ ਪਿਆ। ਉਹ ਕਿਤੇ ਵੀ ਮੂੰਹ ਦਿਖਾਉਣ ਜੋਗਾ ਨਹੀਂ ਸੀ ਰਿਹਾ। ਮੁਕੱਦਮੇ ਦੀ ਹਰ ਤਰੀਕ ਨਾਲ ਗੁਰਦੀਪ ਦੇ ਕਦਮ ਜੇਲ੍ਹ ਦੇ ਫਾਟਕ ਵੱਲ ਵਧਦੇ।
ਆਖਰ ਅਗਲੀ ਤਰੀਕ ਤੇ ਫੈਸਲਾ ਸੁਣਾ ਦਿੱਤਾ ਗਿਆ। ਗੁਰਦੀਪ ਨੂੰ 12 ਸਾਲਾਂ ਦੀ ਸਖਤ ਸਜ਼ਾ ਸੁਣਾ ਦਿੱਤੀ ਗਈ। ਨਿਆਂਧੀਸ਼ ਨੇ ਆਪਣੇ ਫੈਸਲੇ 'ਚ ਟਿੱਪਣੀ ਕਰਦੇ ਹੋਏ ਪ੍ਰਵਾਸੀ ਭਾਰਤੀਆਂ ਨਾਲ ਆਪਣੀਆਂ ਧੀਆਂ ਦਾ ਵਿਆਹ ਕਰਨ ਵਾਲੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਕਿ ਉਸ ਦੇਸ਼ ਵਿੱਚ ਮੌਜੂਦ ਭਾਰਤੀ ਦੂਤਾਵਾਸ ਰਾਹੀਂ ਉਹਨਾਂ ਨੂੰ ਸੰਬੰਧਿਤ ਵਿਅਕਤੀ ਬਾਰੇ ਪਹਿਲਾਂ ਪੂਰੀ ਜਾਣਕਾਰੀ ਲੈ ਲੈਣੀ ਚਾਹੀਦੀ ਆ, ਤਦ ਹੀ ਰਿਸ਼ਤਾ ਪੱਕਾ ਕਰਨਾ ਚਾਹੀਦਾ। ਅੱਖ ਉੱਜਲ ਪਹਾੜ ਉੱਜਲ, ਉੱਥੇ ਉਹਨਾਂ ਨਾਲ ਕੀ ਬੀਤਦੀ ਹੈ ਕੌਣ ਜਾਣੇ। ਕਿੰਨੀਆਂ ਕੁੜੀਆਂ ਅਦਾਲਤ ਦਾ ਦਰਵਾਜ਼ਾ ਖੜਕਾ ਰਹੀਆਂ ਨੇ। ਸਾਹਸੀ ਕਦਮ ਚੁੱਕਣ ਲਈ ਸਿੰਮੀ ਦੀ ਸਰਾਹਨਾ ਵੀ ਕੀਤੀ ਗਈ। ਉਹਨੂੰ ਆਪਣੇ ਮਨਪਸੰਦ ਵਿਅਕਤੀ ਨਾਲ ਵਿਆਹ ਕਰਨ ਦੀ ਛੂਟ ਵੀ ਦਿੱਤੀ ਗਈ। ਸੈਂਕੜੇ ਅੱਖਾਂ ਦਾ ਕੇਂਦਰ ਬਣੀ ਸਿੰਮੀ ਜਦੋਂ ਅਦਾਲਤ ਦੇ ਕਮਰੇ ਤੋਂ ਬਾਹਰ ਨਿਕਲੀ ਤਾਂ ਹਰਪ੍ਰੀਤ ਆਪਣੀ ਟੈਕਸੀ ਕੋਲ ਟਹਿਲ ਰਿਹਾ ਸੀ। ਤਾਂ ਸਿੰਮੀ ਦੀਆਂ ਅੱਖਾਂ 'ਚੋਂ ਖੁਸ਼ੀ ਤੇ ਜਿੱਤ ਦੇ ਹੰਝੂ ਨਿਕਲ ਆਏ। ਉਹ ਹਰਪ੍ਰੀਤ ਵੱਲ ਵਧੀ, ਇੱਕ ਪਲ ਠਿਠਕੀ ਤੇ ਫਿਰ ਉਹਦੇ ਮੋਢੇ ਤੇ ਹੱਥ ਰੱਖ ਕੇ ਉਹਦੀ ਛਾਤੀ ਤੇ ਆਪਣਾ ਸਿਰ ਟਿਕਾ ਦਿੱਤਾ। ਅਗਲੇ ਐਤਵਾਰ ਇੱਕ ਸਧਾਰਨ ਸਮਾਰੋਹ ਵਿੱਚ ਸਿੰਮੀ ਤੇ ਹਰਪ੍ਰੀਤ ਦਾ ਵਿਆਹ ਕਰ ਦਿੱਤਾ ਗਿਆ। ਕੀ ਗੁਰਦੀਪ ਵਰਗੇ ਇਨਸਾਨ ਨਾਲ ਇਹੋ ਕੁਝ ਹੋਣਾ ਚਾਹੀਦਾ ਸੀ? ਕੀ ਐਨਾ ਤੇ ਸਿੰਮੀ ਨੇ ਸਹੀ ਫੈਸਲਾ ਲਿਆ? ਅੱਜ ਦੀ ਸਾਡੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।